ਕਿੰਗ ਚਾਰਲਸ ਇਸ ਸਾਲ ਆਉਂਦੇ ਆ ਕੈਨੇਡਾ, ਪਤਾ ਨਹੀਂ ਕਿੰਨੇ ਸਾਲਾਂ ਬਾਅਦ ਆਏ ਹੋਣਗੇ।
ਜੀ।
ਤੇ ਮੌਕੇ ਦੀ ਜਿਹੜੀ ਗਵਰਨਮੈਂਟ ਆ, ਜਿਹੜੀ ਇੰਪਾਵਰਮੈਂਟ ਦੇ ਵਿੱਚ ਰੂਲਿੰਗ ਪਾਰਟੀ ਆ, ਉਹਨਾਂ ਨਾਲ ਉਹਨਾਂ ਦੀ ਡਿਸਕਸ਼ਨ ਹੁੰਦੀ ਆ, ਮੀਟਿੰਗ ਹੁੰਦੀ ਆ, ਤੇ ਆਊਟਕਮ ਆਉਂਦੀ ਹੈ ਕਿ ਕੈਨੇਡਾ ਦੀ immigration ਦੋ ਹਜ਼ਾਰ ਸਤਾਈ ਦੇ ਐਂਡ ਤੱਕ ਦਸ ਪਰਸੈਂਟ ਰਹੇਗੀ।
ਜੀ ਕੈਨੇਡਾ ਜਿਹੜੀ ਗੌਰਮੈਂਟ ਹੈ, ਹੁਣ ਉਹ ਆਪਣਾ ਜਿਹੜਾ ਕੰਮ ਕਰਨਾ ਉਹਨੇ, ਜਿੱਦਾਂ ਮੈਂ ਦੱਸਿਆ ਤੁਹਾਨੂੰ, ਸਟਾਰਟ ਕਰ ਦਿੱਤਾ ਅਤੇ ਉਹ ਟਾਰਗੇਟ ਕਰ ਰਹੇ ਨੇ ਜਿਨ੍ਹਾਂ ਨੇ ਇਨਸਾਈਡ ਕੈਨੇਡਾ 'ਚ ਕੰਮ ਕੀਤਾ ਆ।
ਜੀ।
ਜਿਹੜਾ ਅੱਜ ਡਰੋ ਆਇਆ, ਜਿਹਦੇ ਵਿੱਚ ਤਿੰਨ ਹਜ਼ਾਰ ਇਨਵੀਟੇਸ਼ਨਸ ਆਈਆਂ ਅਤੇ ਕੱਟ ਆਫ ਆਇਆ ਪੰਜ ਸੌ ਅਠਾਰਾਂ ਦਾ, ਜਿਹਦੇ ਥਰੂ ਸਰਕਾਰ ਨੇ ਫੋਰ ਪੁਆਇੰਟ ਏਟ ਮਿਲੀਅਨ ਡਾਲਰ ਜਿਹੜਾ ਕਮਾਉਣਾ ਆ ਤਿੰਨ ਹਜ਼ਾਰ ਲੋਕਾਂ ਤੋਂ।
ਹਾਂਜੀ। ਹਾਂਜੀ। ਜੀ। ਅੱਛਾ ਜੀ।
ਪਹਿਲਾਂ ਸਾਡੇ ਲੋਕ ਹੀ ਗਾਲਾਂ ਕੱਢਦੇ ਸੀ ਕਿ ਕਿਉਂ ਇੰਨਾ ਆ ਗਏ ਸਟੂਡੈਂਟ ਆ ਗਏ ਜਾਂ ਗੰਦ ਪਾਤਾ ਇਹਨਾਂ ਨੇ ਆ ਕੇ ਇੱਦਾਂ।
ਹਾਂਜੀ।
ਅੱਜ ਉਹਨਾਂ ਵਿੱਚੋਂ ਜੀ ਅੱਜ ਉਹਨਾਂ ਵਿੱਚੋਂ ਮੋਸਟ ਆਫ them ਇਹ ਕਹਿ ਰਹੇ ਨੇ ਕਿ ਘੱਟ ਗਏ ਨੇ, ਸਾਡੀਆਂ ਬੇਸਮੈਂਟ ਰੈਂਟ 'ਤੇ ਨਹੀਂ ਚੜ੍ਹਦੀਆਂ ਪਈਆਂ, ਬਿਜ਼ਨਸ ਅਫੈਕਟਡ ਹੋ ਗਏ ਨੇ, ਜਿਹੜੇ ਡਰਾਈਵਿੰਗ ਸਕੂਲ ਨੇ ਉਹਨਾਂ ਨੂੰ ਸਟੂਡੈਂਟ ਨਹੀਂ ਮਿਲ ਰਹੇ, ਟਰੱਕ ਵਾਲੇ ਨੂੰ ਸਟੂਡੈਂਟ ਨਹੀਂ ਮਿਲ ਰਹੇ।
ਬਹੁਤ ਆਪਾਂ ਨੂੰ ਰੀਲਾਂ ਵੀ ਵੇਖਣ ਨੂੰ ਮਿਲੀਆਂ ਨੇ। ਹਾਂਜੀ। ਬਿਲਕੁਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਅੰਮ੍ਰਿਤਪਾਲ ਸਿੰਘ ਫਲਾਵਰਟਾਊਨ ਦੇ YouTube channel ਤੋਂ ਤੁਹਾਡਾ ਸਵਾਗਤ ਕਰਦਾ। ਆਸ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ, ਹੱਸਦੇ ਖੇਡਦੇ ਹੋਵੋਗੇ। ਅੱਜ ਦਾ ਸਾਡਾ ਪੋਡਕਾਸਟ immigration ਦੇ ਰਿਲੇਟਡ ਹੈ। ਡੈਡੀਕੇਟਡਲੀ immigration ਨੂੰ ਲੈ ਕੇ ਕੀ ਕੀ ਪਾਲਿਸੀਜ਼ 'ਚ ਚੇਂਜਸ ਹੋਇਆ ਜਾਂ ਹੋਊਗਾ, ਐਕਸਪੈਕਟਡ ਆ, ਡਰਾਅ ਕੀ ਆਏ ਨੇ, ਕੀ ਆਣਗੇ, ਤੇ ਉਹਦੇ ਸਾਡਾ ਸਾਥ ਦੇਣਗੇ ਗੁਰਪ੍ਰੀਤ ਜੀ। ਸਤਿ ਸ਼੍ਰੀ ਅਕਾਲ ਗੁਰਪ੍ਰੀਤ ਜੀ।
ਸਤਿ ਸ਼੍ਰੀ ਅਕਾਲ ਅਮਰਪਾਲ ਜੀ, ਸਭ ਸਭ ਠੀਕ ਠਾਕ?
ਬਹੁਤ ਵਧੀਆ ਜੀ ਗੁਰਪ੍ਰੀਤ ਜੀ। ਗੁਰਪ੍ਰੀਤ ਜੀ, ਅੱਜ ਡਰਾਅ ਹੈ ਤੇ ਉਹਦੇ ਰਿਲੇਟਡ ਆਪਾਂ ਮੇਨ ਅੱਜ ਗੱਲ ਸ਼ੁਰੂ ਕਰਦੇ ਹਾਂ।
ਜੀ ਜੀ।
ਕਿੰਨਾ ਕਿੰਨਾ ਨੂੰ ਇਨਵੀਟੇਸ਼ਨ ਜਾ ਚੁੱਕੀਆਂ ਹੋਣਗੀਆਂ ਜਾਂ ਜਾਣਗੀਆਂ, ਡਰਾਅ ਪੋਜ਼ੀਟਿਵ ਆ, ਨੈਗੇਟਿਵ ਆ, ਜਾਂ ਕਿਸ ਡਾਇਰੈਕਸ਼ਨ ਨੂੰ ਜਾ ਰਿਹਾ ਵਾ?
ਜੀ ਜੀ ਅੰਮ੍ਰਿਤਪਾਲ ਜੀ, ਸਭ ਤੋਂ ਪਹਿਲਾਂ ਤਾਂ ਇੱਥੇ ਮੈਂ ਗੱਲ ਕਹਿਣੀ ਚਾਹਾਂਗਾ ਕਿ I R C C ਨੇ ਆਪਣਾ ਕੰਮ ਕਰਨਾ ਸ਼ੁਰੂ ਕਰ ਦਿੱਤਾ ਆ, ਜੋ ਕਿ ਇੱਕ ਬਹੁਤ ਹੀ ਚੰਗੀ ਗੱਲ ਹੈ।
ਜੀ। ਹਾਂਜੀ।
ਪਿਛਲੇ ਜਿਹੜੇ ਛੇ ਮਹੀਨਿਆਂ ਤੋਂ, ਜਾਂ ਮੈਂ ਗੱਲ ਕਰਾਂ ਜੂਨ ਦਾ ਮਹੀਨਾ ਛੱਡ ਕੇ, ਸੋ ਪਿਛਲੇ ਪੰਜ ਮਹੀਨਿਆਂ ਤੋਂ ਜਿਹੜਾ immigration ਆਪਣਾ ਕੰਮ ਉਹ ਤਰੀਕੇ ਨਾਲ ਨਹੀਂ ਕਰ ਰਹੀ ਜਿਹਦੇ ਨਾਲ ਕਰਨਾ ਚਾਹੀਦਾ।
ਜੀ।
ਸੋ ਜੂਨ ਤੋਂ
ਜਿਵੇਂ ਕਿ ਆਪਾਂ ਕਹੀਏ ਤਰੀਕਾ, ਤੁਹਾਡੇ ਕਹਿਣ ਦਾ ਮਤਲਬ ਕਿ?
ਤਰੀਕਾ ਕਹਿਣ ਦਾ ਮਤਲਬ ਕਿ ਕੰਟੀਨਿਊ ਜਿਹੜੇ ਡਰੋਆਂ ਨੇ, ਇਨਵੀਟੇਸ਼ਨਸ ਭੇਜਣੀਆਂ, ਹਰ ਵੀਕ ਆਉਣੀਆਂ, ਬਾਈ ਵੀਕਲੀ ਆਉਣੀਆਂ।
ਜੀ। ਹਾਂਜੀ। ਜੀ ਜੀ।
ਸੋ ਹੁਣ ਉਹ ਜਿਹੜੀਆਂ ਸਟਾਰਟ ਹੋਈਆਂ ਜੂਨ ਤੋਂ, ਠੀਕ ਹੈ ਜੀ।
ਜੀ।
ਸੋ ਜਿਹੜਾ ਜੁਲਾਈ ਦਾ ਮਹੀਨਾ ਜਿਹੜਾ, ਜੂਨ 'ਚ ਵੀ ਕਾਫੀ ਛੇ ਇਨਵੀਟੇਸ਼ਨਸ ਆਈਆਂ, ਸੋਰੀ ਛੇ ਡਰੋ ਕੰਡਕਟ ਹੋਏ ਨੇ I R C C ਦੁਆਰਾ।
ਜੀ। ਜੀ।
ਸੋ ਜੁਲਾਈ ਵਿੱਚ ਜਿਹੜਾ ਇਹ ਦੂਜਾ ਡਰੋ ਹੈ,
ਤਨਖਾਹਾਂ ਦੇਣੀਆਂ ਸ਼ੁਰੂ ਕਰਤੀਆਂ ਸਰਕਾਰ ਨੇ immigration ਵਾਲਿਆਂ ਨੂੰ।
ਤਨਖਾਹਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਜੀ।
ਜੀ ਜੀ ਬਿਲਕੁਲ।
ਸੋ ਉਹਦੇ ਥਰੂ ਜਿਹੜਾ ਅੱਜ ਡਰੋ ਆਇਆ, ਜਿਹਦੇ ਵਿੱਚ ਤਿੰਨ ਹਜ਼ਾਰ ਲੋਕਾਂ ਨੂੰ ਇਨਵਾਈਟ ਕੀਤਾ ਗਿਆ ਪੀ ਆਰ ਦੇ ਲਈ।
ਜੀ, ਸਭ ਤੋਂ ਪਹਿਲਾਂ ਡਰਾਅ ਕਿੰਨਾ ਜੀ ਗੁਰਪ੍ਰੀਤ ਜੀ ਇਸ ਵਾਰ?
ਡਰੋ ਆਇਆ ਜੀ ਪੰਜ ਸੌ ਅਠਾਰਾਂ 'ਤੇ
ਠੀਕ ਹੈ, ਸੋ ਅੱਠ ਜੁਲਾਈ ਨੂੰ ਦੋ ਹਜ਼ਾਰ ਪੱਚੀ ਨੂੰ ਜੋ ਅੱਜ ਦਾ ਡਰਾਅ ਪੰਜ ਸੌ ਅਠਾਰਾਂ ਦਾ ਹੈ।
ਜੀ। ਪੰਜ ਸੌ ਅਠਾਰਾਂ ਦਾ ਕੱਟ ਆਫ ਸੀਗਾ, ਜਿਹਦੇ 'ਚ ਤਿੰਨ ਹਜ਼ਾਰ ਜਿਹੜੇ ਇਨਵੀਟੇਸ਼ਨਸ ਭੇਜੀਆਂ ਗਈਆਂ ਜਿਨ੍ਹਾਂ ਕੋਲ ਕੈਨੇਡੀਅਨ ਐਕਸਪੀਰੀਅੰਸ ਕਲਾਸ ਜਿਹੜਾ ਵਰਕ ਐਕਸਪੀਰੀਅੰਸ ਸੀਗਾ, ਜਿਨ੍ਹਾਂ ਨੇ ਕੈਨੇਡਾ 'ਚ ਕੰਮ ਕੀਤਾ ਸੀਗਾ ਇੱਕ ਇੱਕ ਸਾਲ ਜਾਂ ਇਸ ਤੋਂ ਵੱਧ ਦਾ।
ਜੀ। ਠੀਕ ਹੈ। ਹਾਂਜੀ।
ਸੋ ਮੈਨੂੰ ਅੰਮ੍ਰਿਤਪਾਲ ਜੀ ਲੱਗ ਰਿਹਾ ਕਿ ਕੈਨੇਡਾ ਜਿਹੜੀ ਗੌਰਮੈਂਟ ਹੈ, ਹੁਣ ਉਹ ਆਪਣਾ ਜਿਹੜਾ ਕੰਮ ਕਰਨਾ ਉਹਨੇ, ਜਿੱਦਾਂ ਮੈਂ ਦੱਸਿਆ ਤੁਹਾਨੂੰ, ਸਟਾਰਟ ਕਰ ਦਿੱਤਾ ਅਤੇ ਉਹ ਟਾਰਗੇਟ ਕਰ ਰਹੇ ਨੇ ਜਿਨ੍ਹਾਂ ਨੇ ਇਨਸਾਈਡ ਕੈਨੇਡਾ 'ਚ ਕੰਮ ਕੀਤਾ ਹੈ।
ਜੀ। ਅੱਛਾ ਜੀ।
ਠੀਕ ਹੈ ਜੀ। ਸੋ ਆਉਣ ਵਾਲੇ ਸਮੇਂ ਵਿੱਚ ਦੇਖ ਸਕਦੇ ਹਾਂ ਕਿ ਮਾਈਟ ਬੀ ਕੁਝ ਜਿਹੜੇ ਇਨਵੀਟੇਸ਼ਨਸ ਹਨ ਜਿੰਨਾ ਟਾਰਗੇਟ ਡਰੋ ਵਿੱਚ ਆ ਸਕਦੇ ਨੇ ਐਂਡ french ਵਾਲੇ ਵੀ ਆ ਸਕਦੇ ਨੇ, ਜਿਹੜੀ ਆਪਾਂ ਆਲਵੇਜ਼ ਗੱਲ ਕਰਦੇ ਰਹਿੰਦੇ ਹਾਂ।
ਹੂੰ ਜੀ french ਵਾਲੇ ਤਾਂ ਮੋਸਟਲੀ ਮਤਲਬ ਹਾਈ ਰਹਿੰਦੇ ਹੀ ਨੇ ਹਾਈ ਜ਼ੋਨ 'ਚ।
ਜੀ
french ਵਾਲੇ ਤਾਂ ਆਲਵੇਜ਼ ਹਾਈ ਨੋਟਸ 'ਤੇ ਰਹਿੰਦੇ ਹੀ ਹੈਗੇ ਨੇ।
ਜੀ
ਗੁਰਪ੍ਰੀਤ ਜੀ, ਕਿੰਗ ਚਾਰਲਸ ਇਸ ਸਾਲ ਆਉਂਦੇ ਆ ਕੈਨੇਡਾ, ਪਤਾ ਨਹੀਂ ਕਿੰਨੇ ਸਾਲਾਂ ਬਾਅਦ ਆਏ ਹੋਣਗੇ, ਤੇ ਮੌਕੇ ਦੀ ਜਿਹੜੀ ਗਵਰਨਮੈਂਟ ਆ, ਜਿਹੜੀ ਇੰਪਾਵਰਮੈਂਟ ਦੇ ਵਿੱਚ ਹੈ, ਰੂਲਿੰਗ ਪਾਰਟੀ ਆ, ਉਹਨਾਂ ਨਾਲ ਉਹਨਾਂ ਦੀ ਡਿਸਕਸ਼ਨ ਹੁੰਦੀ ਆ, ਮੀਟਿੰਗ ਹੁੰਦੀ ਹੈ ਤੇ ਆਊਟਕਮ ਆਉਂਦੀ ਹੈ ਕਿ ਕੈਨੇਡਾ ਦੀ immigration ਦੋ ਹਜ਼ਾਰ ਸਤਾਈ ਦੇ ਐਂਡ ਤੱਕ ਦਸ ਪਰਸੈਂਟ ਰਹਿ ਜੂਗੀ, ਜੋ ਕਿ ਇੱਕ ਵੱਡਾ ਨੰਬਰ ਆ, ਵੱਡੀ ਅਨਾਉਂਸਮੈਂਟ ਆ।
ਜੀ ਜੀ ਓਕੇ ਜੀ। ਤਾਂ ਨੰਬਰ ਘਟਾ ਦਿੱਤੇ ਉਹਨਾਂ ਦੇ ਪੇਪਰਾਂ ਦੇ ਵਿੱਚ ਉਹਨਾਂ ਨੇ।
ਹਾਂਜੀ, ਸੋ ਇਹੋ ਜਿਹਾ ਉਹਨਾਂ ਨੇ ਕੀ ਦੇਖਿਆ ਹੋਊਗਾ, ਜਾਂ ਜੇ ਅਗਰ ਆਪਾਂ ਕਰੰਟ ਡਰਾਅ ਦੀ ਗੱਲ ਕਰੀਏ ਤੇ ਇਹ ਤਾਂ ਸ਼ਾਇਦ ਉਸ ਤੋਂ ਉਲਟੀ ਡਾਇਰੈਕਸ਼ਨ 'ਚ ਜਾ ਰਹੇ ਆ।
ਦੇਖੋ ਅੰਮ੍ਰਿਤਪਾਲ ਜੀ, ਸਿੰਪਲ ਜਿਹਾ ਆਨਸਰ ਹੈ ਹਰ ਚੀਜ਼ ਦਾ ਕਿ ਜਦੋਂ ਵੀ ਸਰਕਾਰ ਪਾਵਰ 'ਚ ਆਉਂਦੀ ਹੈ, ਹੁਣ ਉਹਨਾਂ ਦੇ ਆਪਣੇ ਰੂਲ ਰੈਗੂਲੇਸ਼ਨਸ, ਪਾਲਿਸੀਜ਼ ਹੁੰਦੀਆਂ ਆ।
ਜੀ ਹਾਂਜੀ ਜੀ
ਜਦੋਂ ਲੱਗੇ ਕਿ ਨਹੀਂ, ਇਹ ਰੂਲ ਰੈਗੂਲੇਸ਼ਨ ਸਹੀ ਨਹੀਂ ਹੈਗੇ, ਤਾਂ ਉਹਦੇ ਵਿੱਚ ਅਮੈਂਡਮੈਂਟ ਕੀਤੀਆਂ ਜਾਂਦੀਆਂ ਨਵੀਂ ਪਾਰਟੀ ਦੁਆਰਾ।
ਹਾਂਜੀ ਬਿਲਕੁਲ ਸਹੀ।
ਸੋ ਮਾਈਟ ਬੀ ਜੋ ਤੁਸੀਂ ਸਟੇਟਮੈਂਟ ਦੱਸਿਆ ਕਿ ਦਿੱਤੀ ਕਿੰਗ ਚਾਰਲਸ ਨੇ, ਸੋ ਆਉਣ ਵਾਲੇ ਜਿਹੜੀ ਪਾਰਟੀ ਹੋਊਗੀ ਜਾਂ ਆਹੀ ਸਰਕਾਰ ਹੋਊਗੀ, ਉਹਨਾਂ ਦੇ ਸਟੇਟਮੈਂਟ ਦੇਣੀ ਸੀਗੀ।
ਜੀ ਜੀ ਜੀ
ਹੁਣ ਉਹਦੇ ਉੱਪਰ ਰੂਲ ਰੈਗੂਲੇਸ਼ਨ ਜਿਹੜੇ ਬਣਾਉਣੇ ਉਹ ਤੇ ਗੌਰਮੈਂਟ ਨੇ ਬਣਾਉਣੇ, ਜਿੱਦਾਂ ਆਪਾਂ ਕਹਿ ਸਕਦੇ ਹਾਂ ਕਿ ਲਿਬਰਲ ਜੋ ਵੀ ਇਸ ਵੇਲੇ ਪਾਵਰ ਵਿੱਚ ਹੈਗੀ ਹੈ, ਉਹਨਾਂ ਨੇ ਬਣਾਉਣੇ ਆ।
ਜੀ ਹਾਂਜੀ ਜੀ ਜੀ
ਤਾਂ ਉਹਨਾਂ ਨੇ ਤਾਂ ਆਲਰੇਡੀ ਕਿਹਾ ਹੀ ਹੋਇਆ ਆ ਕਿ ਅਸੀਂ ਹਰ ਸਾਲ ਵਿੱਚ ਕਰੀਬ ਕੋਈ ਪਹਿਲੇ ਪਿਛਲੇ ਸਾਲ ਦੇ ਪਿਛਲੇ ਸਾਲ ਪੰਜ ਪੰਜ ਲੱਖ ਤੱਕ ਵੀ ਬੰਦੇ ਪੱਕੇ ਹੋਏ ਨੇ ਪਿਛਲੇ ਸਾਲਾਂ ਦੇ ਵਿੱਚ।
ਜੀ ਜੀ
ਆਹ ਸਾਲ 'ਚ ਆਲਰੇਡੀ ਇੱਕ ਇੱਕ ਲੱਖ ਬੰਦਾ ਘਟਾ ਦਿੱਤਾ ਇਹਨਾਂ ਨੇ।
ਜੇ ਰੂਲਿੰਗ ਪਾਰਟੀ ਦੀ ਆਪਾਂ ਗੱਲ ਕਰਦੇ ਹਾਂ, ਲਿਬਰਲ ਹੈ ਹਜੇ ਰੂਲਿੰਗ ਪਾਰਟੀ, ਇਹਨਾਂ ਦੇ ਪਿਛਲੇ ਟੈਨਿਓਰ ਵਿੱਚ ਜਾਂ ਪਿਛਲੇ ਜੋ ਇਹਨਾਂ ਦਾ ਰੂਲਿੰਗ ਟੈਨਿਓਰ ਸੀਗਾ ਦੋ ਹਜ਼ਾਰ ਇੱਕੀ ਤੋਂ ਲੈ ਕੇ ਦੋ ਹਜ਼ਾਰ ਪੱਚੀ ਜੋ ਹੁਣ ਇਲੈਕਸ਼ਨ ਹੋਈਆਂ ਨੇ ਤੱਕ, ਇਹਨਾਂ ਦਾ ਜੋ ਪ੍ਰਾਈਮ ਮਿਨਿਸਟਰ ਸੀਗਾ ਇੱਕ ਮਿਸਟਰ ਟਰੂਡੋ ਸੀਗੇ, ਜੋ ਸਾਨੂੰ ਸਾਰਿਆਂ ਨੂੰ ਪਤਾ, ਉਹਨਾਂ ਦੇ ਅੰਡਰ, ਉਹਨਾਂ ਦੀ ਸੁਪਰਵਿਜ਼ਨ ਦੇ ਅੰਡਰ immigration ਦੇ ਵਿੱਚ ਪੋਜ਼ੀਟਿਵ ਅਮੈਂਡਮੈਂਟਸ ਹੋਈਆਂ ਨੇ, ਪੋਜ਼ੀਟਿਵ ਚੇਂਜਸ ਹੋਏ ਨੇ।
ਜੀ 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 ਜੀ
I guess ਕਈ ਇੱਦਾਂ ਦੇ ਵੀ ਸਟੈਟ ਸੀਗੇ ਕਿ ਜਿਹੜੇ ਪਿਛਲੇ ਕਈ ਦਹਾਕਿਆਂ 'ਚ ਨਹੀਂ ਹੋਏ ਸੀਗੇ, ਅਤੇ ਉਸੇ ਪਾਰਟੀ ਦੇ ਜਦੋਂ ਰੂਲਿੰਗ ਪ੍ਰਾਈਮ ਮਿਨਿਸਟਰ ਚੇਂਜ ਹੁੰਦੇ ਆ ਅਤੇ ਇੱਦਾਂ ਦੀ ਅਨਾਉਂਸਮੈਂਟ ਆਉਂਦੀ ਹੈ, ਕੀ ਨਿਊ ਸਟ੍ਰੈਟਜੀ ਹੈ ਜਾਂ ਕੀ ਕੋਈ ਇੱਦਾਂ ਦੀ ਫੋਰਸ ਆਈ ਹੈ ਕਿ ਬਈ ਯੂ ਹੈ ਨਾ ਮੇਨ ਚਾਰਲਸ ਵੱਲੋਂ, ਕਿੰਗ ਚਾਰਲਸ ਵੱਲੋਂ ਕਿ immigration ਨੂੰ ਲੈ ਕੇ ਵੱਡੇ ਚੇਂਜਸ ਕੀਤੇ ਜਾਣ ਅਤੇ ਸਪੈਸੀਫਿਕਲੀ ਕੈਨੇਡਾ ਵਿੱਚ ਹੀ?
ਜੀ ਜੀ ਜੀ। ਨਹੀਂ, ਦੇਖੋ ਜੀ, ਇੱਦਾਂ ਦਾ ਜੇਕਰ ਨੰਬਰ ਤੁਸੀਂ ਜਿੱਦਾਂ ਕਹਿ ਰਹੇ ਹੋ ਦਸ ਪਰਸੈਂਟ, ਜੇ ਆਪਾਂ ਗੱਲ ਕਰੀਏ, ਜੇ ਅੱਜ ਦੀ ਮੈਂ ਗੱਲ ਕਰਾਂ ਤੇ ਆਹ ਸਾਲ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਚ, ਸੋਰੀ ਪੱਚੀ ਦੇ ਵਿੱਚ ਤਿੰਨ ਲੱਖ ਅਤੇ ਪਚਾਨਵੇਂ ਹਜ਼ਾਰ ਲੋਕਾਂ ਨੂੰ ਪੀ ਆਰ ਜਿਹੜੀ ਇਹਨਾਂ ਨੇ ਦੇਣੀ ਕੈਨੇਡਾ ਨੇ।
ਜੀ। ਦੋ ਹਜ਼ਾਰ ਪੱਚੀ ਦੇ ਵਿੱਚ।
ਦੋ ਹਜ਼ਾਰ ਪੱਚੀ ਦੇ ਵਿੱਚ। ਦੋ ਹਜ਼ਾਰ ਦੋ ਹਜ਼ਾਰ ਚੌਵੀ ਦੀ ਗੱਲ ਕਰੀਏ ਤਾਂ ਚਾਰ ਲੱਖ ਪਚਾਸੀ ਹਜ਼ਾਰ ਲੋਕਾਂ ਨੂੰ ਦੇ ਚੁੱਕੇ ਨੇ।
ਹਾਂਜੀ
ਸੋ ਆਲਮੋਸਟ ਪੰਜ ਲੱਖ ਦੇ ਤਾਂ ਤੁਹਾਨੂੰ ਮੈਂ ਕਹਿ ਕੇ ਹਟਿਆ।
ਜੀ। ਸੋ ਪੈਟਰਨ ਅਗਰ ਫੋਲੋ ਕਰੀਏ ਤਾਂ ਉਹਦੇ 'ਚ ਕੁਛ ਨੋਟਿਸ ਕਰਨ ਵਾਲਾ ਹੈਗਾ?
ਪੈਟਰਨ ਫੋਲੋ ਕਰੀਏ ਉਹਦੇ 'ਚ ਤੇ ਆਹ ਸਾ ਉਹ ਸਾਲ ਦੇ ਵਿੱਚ ਤੇ ਚੇਂਜਸ ਹੋਈਆਂ ਹੋਈਆਂ ਆ, ਘਟਾਏ ਨੇ ਨੰਬਰ।
ਹਾਂਜੀ ਹਾਂਜੀ
ਸੋ ਮੈਂ ਤੁਹਾਨੂੰ ਆਲਰੇਡੀ ਕਿਹਾ ਕਿ ਨੱਬੇ ਹਜ਼ਾਰ ਦੇ ਲਾਗੇ ਨੰਬਰ ਘੱਟ ਚੁੱਕੇ ਨੇ।
ਇਹ ਮਤਲਬ ਸਿੱਧਾ ਫੋਲ ਆ ਚੁੱਕਾ ਇੱਕ ਸਾਲ ਦੇ ਵਿੱਚ ਹੀ।
ਇਹੀ ਸਾਲ ਦੇ ਵਿੱਚ, ਇੱਕ ਸਾਲ ਦੇ ਵਿੱਚ ਵਿੱਚ, ਠੀਕ ਹੈ ਜੀ।
ਜੀ।
ਕਿਉਂਕਿ ਤੁਸੀਂ ਜਿੱਦਾਂ ਗੱਲ ਕੀਤੀ ਰੂਲਿੰਗ ਪਾਰਟੀ ਲਿਬਰਲ, ਜਿੱਦਾਂ ਇੰਪਾਵਰਮੈਂਟ ਦੇ ਵਿੱਚ, ਉਹਦੇ ਥਰੂ ਆਪਾਂ ਗੱਲ ਕਰੀਏ, ਕਿਉਂਕਿ ਪਿਛਲੇ ਸਾਲ ਵੀ ਲਿਬਰਲ ਸੀਗੀ ਅਤੇ ਆਹ ਸਾਲ ਵੀ ਲਿਬਰਲ ਹੈ।
ਜੀ ਜੀ ਜੀ। ਲਿਬਰਲ ਸੀਗੀ।
ਸੋ ਉਹਨਾਂ ਦੁਆਰਾ ਆਹ ਸਾਲ ਦੇ ਵਿੱਚ ਨੱਬੇ ਹਜ਼ਾਰ ਲੱਖ ਬੰਦਾ ਤਾਂ ਆਲਰੇਡੀ ਘੱਟ ਚੁੱਕਾ ਆ।
ਜੀ। ਹਾਂਜੀ।
ਅਤੇ ਜੇ ਮੈਂ ਇਹਨੂੰ ਵੀ ਤੁਸੀਂ ਦਸ ਪਰਸੈਂਟ, ਜੇ ਤੁਸੀਂ ਕਿੰਗ ਚਾਰਲਸ ਦੀ ਸਟੇਟਮੈਂਟ ਦੀ ਆਪਾਂ ਗੱਲ ਕਰੀਏ, ਅਤੇ ਜੇ ਆਪਾਂ ਇਹਦੇ ਵੀ ਦਸ ਪਰਸੈਂਟ ਕੱਢ ਦਈਏ ਤਾਂ ਸਾਰੇ ਰਹਿ ਗਏ ਉਨਤਾਲੀ ਹਜ਼ਾਰ, ਚਾਲੀ ਹਜ਼ਾਰ।
ਜੀ। ਹਾਂ, ਮਤਲਬ ਉਹੀ ਮੈਂ ਕਹਿ ਰਿਹਾ ਕਿ ਕੋਈ ਜੇਕਰ ਆਪਾਂ ਪਿਛਲੇ ਸਾਲਾਂ ਦੇ ਸਟੈਟਸ ਨੂੰ ਫੋਲੋ ਕਰਦੇ ਹਾਂ, ਮਤਲਬ ਤੁਸੀਂ ਇਸ ਖਿੱਤੇ 'ਚ ਹੈਗੇ, ਫੀਲਡ 'ਚ ਹੈਗੇ, ਤੁਹਾਨੂੰ ਜ਼ਿਆਦਾ ਨੌਲੇਜ ਹੋਊਗੀ, ਤਾਂ ਉਹਦੇ ਹਿਸਾਬ ਨਾਲ ਅਗਰ ਆਪਾਂ ਗੱਲ ਕਰੀਏ ਵਿੱਚ ਸਿਰਫ ਇੱਕ ਸਾਲ ਜਾਂ ਦੋ ਸਾਲ ਹੋਰ ਨੇ, ਅਤੇ ਐਕਸਪੈਕਟਡ ਆ ਕਿ ਵਾਕਈ immigration ਜੇ ਪਿਛਲੇ ਕੁਛ ਸਾਲਾਂ 'ਚ ਮੈਂ ਮੈਂ ਇੱਕ ਹਾਈ ਗੈਸ ਹੀ ਮਾਰ ਰਿਹਾ, ਸੱਤ ਲੱਖ ਛੇ ਲੱਖ ਦੇ ਕੋਲ ਹੋਊਗੀ, ਘੱਟ ਕੇ ਸੱਠ ਹਜ਼ਾਰ ਦੇ ਕੋਲ ਰਹਿ ਜੂਗੀ।
ਜੀ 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 ਜੀ। ਨਹੀਂ ਨਹੀਂ ਨਹੀਂ, ਇੱਦਾਂ ਮੈਨੂੰ ਨਹੀਂ ਲੱਗਦਾ ਇੰਪੋਸੀਬਲ ਹੈਗਾ।
ਜੀ।
ਬਟ ਦੇਖੋ, ਜੇ ਆਪਾਂ ਪੋਪੂਲੇਸ਼ਨ ਦੀ ਗੱਲ ਕਰੀਏ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਕਿੰਨੀ ਕੁ ਪੋਪੂਲੇਸ਼ਨ ਹੈ, ਠੀਕ ਹੈ ਜੀ, ਕੈਨੇਡਾ ਦੀ।
ਹਾਂਜੀ। ਹਾਂਜੀ, ਬਿਲਕੁਲ। ਜੀ।
ਸੋ ਉਸ ਤੋਂ ਬਾਅਦ ਆਪਾਂ ਹੁਣ ਜੇ ਆਪਾਂ ਗੱਲ ਕਰੀਏ immigration ਦੀ, ਤਾਂ ਜਿਹੜੇ ਲੋਕ ਆਲਰੇਡੀ ਕੈਨੇਡਾ 'ਚ ਬੈਠੇ ਨੇ ਉਹਨਾਂ ਦੀ ਜਿਹੜੀ ਗਿਣਤੀ ਮਿਲੀਅਨ ਵਿੱਚ ਨੇ, ਠੀਕ ਹੈ ਜੀ।
ਜੀ। ਹਾਂਜੀ, immigration ਦੀ ਸਿਰਫ।
ਐਂਡ ਹਨਾ immigration ਦੀ ਗੱਲ ਕਰੀਏ, ਜਿਹੜੇ ਨੋਨ ਇਮੀਗ੍ਰੈਂਟ ਲੋਕ ਨੇ ਆਲਰੇਡੀ ਮਿਲੀਅਨ ਬਿਲੀਅਨਸ ਗਿਣਤੀ 'ਚ ਇੱਥੇ ਬੈਠੇ ਨੇ।
ਜੀ। ਜੀ।
ਸੋ ਕਈਆਂ ਨੇ ਵਾਪਸ ਚਲੇ ਜਾਣਾ, ਕਈਆਂ ਦੇ ਸਟੱਡੀ ਪਰਮਿਟ ਤੋਂ ਬਾਅਦ workpermit ਸਟੇਟਸ ਚੇਂਜ ਹੋ ਜਾਣੇ ਨੇ, ਕਈਆਂ ਲੋਕਾਂ ਨੇ ਇੱਥੇ ਪੀ ਆਰ ਹੋ ਜਾਣਾ ਉਹਨਾਂ ਵਿੱਚੋਂ, ਠੀਕ ਹੈ ਜੀ।
ਹਾਂਜੀ। ਜੀ। ਬਹੁਤੇ ਤਾਂ ਆਸ ਲੈ ਕੇ ਆਏ ਹੁੰਦੇ ਕਿ ਪੀ ਆਰ ਹੋਣਗੇ।
ਹਾਂਜੀ, ਸੋ ਬੇਸਿਕਲੀ ਇਹ ਆ ਕਿ ਜੇ ਆਪਾਂ ਸਿੰਪਲ ਜੀ ਵੀ ਤੁਹਾਨੂੰ ਮੈਂ ਇੱਥੇ ਗੱਲ ਕਰਕੇ ਨਟਸ਼ੈਲ 'ਚ ਗੱਲ ਕਰਾਂ ਤਾਂ ਇਹ ਇੰਪੋਸੀਬਲ ਹੋ ਸਕਦਾ ਹੈ, ਕਿਉਂਕਿ ਜੇਕਰ ਨੰਬਰ ਥੱਲੇ ਜ਼ਿਆਦਾ ਹੋਰ ਸੁੱਟ ਦਿੱਤੇ ਗਏ ਟੈਂਪਰੇਰੀ ਰੈਜ਼ੀਡੈਂਟ ਦੇ।
ਜੀ। ਹਾਂਜੀ।
ਹੁਣ ਓਕੇ, ਆਪਾਂ ਗੱਲ ਕਰਦੇ ਹਾਂ ਟੈਂਪਰੇਰੀ ਰੈਜ਼ੀਡੈਂਟ ਦੀ ਗੱਲ ਕਰ ਲੈਂਦੇ ਹਾਂ, ਪੀ ਆਰ ਦੀ ਗੱਲ ਹੀ ਛੱਡੋ।
ਜੀ। ਜੀ। ਜੀ।
ਹੁਣ ਜਿਹੜੇ ਰਿਜ਼ਲਟ ਆਉਣੇ ਸ਼ੁਰੂ ਹੋ ਚੁੱਕੇ ਨੇ, ਘਰਾਂ ਦੇ ਘਰ ਖਾਲੀ ਨੇ, ਰੈਂਟਲ ਪ੍ਰੋਪਰਟੀ ਦਾ ਮਾੜਾ ਹਾਲ ਹੋਇਆ ਪਿਆ ਆ, ਡਰਾਈਵਿੰਗ ਸਕੂਲ ਵਾਲੇ ਵਿਹਲੇ ਬਹਿ ਗਏ ਨੇ, ਟਰੱਕ ਸਕੂਲ ਵਾਲੇ ਵਿਹਲੇ ਬੈਠੇ ਨੇ, ਸਾਡੇ ਵਰਗੇ immigration ਵਾਲਿਆਂ ਦਾ ਵੀ ਕੰਮ ਘੱਟ ਚੁੱਕਾ।
ਹਾਂਜੀ। ਜੀ। ਬਿਲਕੁਲ ਹੋਇਆ ਪਿਆ। ਬੜੇ ਬਿਜ਼ਨਸ ਨੂੰ ਫਰਕ ਪਿਆ। ਜੀ। ਹਾਂਜੀ।
ਉਸ ਤੋਂ ਬਾਅਦ ਹੋਰ ਵੀ ਗੱਲ ਕਰੀਏ ਤਾਂ ਕਿੰਨੇ ਜਿਹੜਾ ਟੈਂਪਰੇਰੀ ਰੈਜ਼ੀਡੈਂਟ ਜਿੰਨਾ ਕਰਕੇ ਜਿਹੜੇ ਬਿਜ਼ਨਸ ਨੂੰ ਇਫੈਕਟ ਹੋਇਆ ਆ ਕਿ ਘੱਟ ਆ ਰਹੇ ਨੇ।
ਸੋ immigration ਇੱਕ ਵਧੀਆ ਇਨਕਮ ਜਨਰੇਟ ਕਰਦੀ ਹੈ ਡਾਇਰੈਕਟਲੀ ਹੈ।
ਹੁਣ ਮੈਂ ਤੁਹਾਨੂੰ ਇਨਕਮ ਦੀ ਗੱਲ ਕਰ ਦਿੰਦਾ, ਤੁਸੀਂ ਇਨਕਮ ਦੀ ਗੱਲ ਕੀਤੀ, ਜਿਹੜਾ ਅੱਜ ਡਰੋ ਆਇਆ ਜਿਹਦੇ ਵਿੱਚ ਤਿੰਨ ਹਜ਼ਾਰ ਇਨਵੀਟੇਸ਼ਨਸ ਆਈਆਂ ਅਤੇ ਕੱਟ ਆਫ ਆਇਆ ਪੰਜ ਸੌ ਅਠਾਰਾਂ ਦਾ, ਜਿਹਦੇ ਥਰੂ ਸਰਕਾਰ ਨੇ ਫੋਰ ਪੁਆਇੰਟ ਅੱਠ ਮਿਲੀਅਨ ਡਾਲਰ ਜਿਹੜਾ ਕਮਾਉਣਾ ਆ ਤਿੰਨ ਹਜ਼ਾਰ ਲੋਕਾਂ ਤੋਂ।
ਜੀ। ਜੀ। ਹਾਂਜੀ। ਹਾਂਜੀ। ਜੀ। ਅੱਛਾ ਜੀ। ਇੱਕ ਦਿਨ ਦੇ ਵਿੱਚ ਹੀ।
ਇੱਕ ਇੱਕ ਦਿਨ ਦੀ ਗੱਲ ਕਰ ਲਓ ਜਾਂ ਉਹਨਾਂ ਕੋਲ ਸੱਠ ਦਿਨ ਦਿੱਤੇ ਜਾਣਗੇ ਜਦੋਂ ਉਹਨਾਂ ਨੇ ਐਪਲੀਕੇਸ਼ਨ ਲਾਣੀਆਂ, ਬਟ ਇੱਕ ਦਿਨ ਦੇ ਵਿੱਚ ਤਿੰਨ ਇਨਵੀਟੇਸ਼ਨਸ ਆਈਆਂ, ਉਹਦੇ ਥਰੂ ਪੰਦਰਾਂ ਸੌ ਅਤੇ ਪੱਚੀ ਡਾਲਰ ਜਿਹੜੀ ਫੀਸ ਹੁੰਦੀ ਹੈ ਐਕਸਪ੍ਰੈਸ ਐਂਟਰੀ ਦੀ ਅਤੇ ਏਟੀ ਫਾਈਵ ਡਾਲਰ ਹੁੰਦੀ ਫੀਸ ਬਾਇਓਮੈਟ੍ਰਿਕ ਦੀ, ਇਹ ਤਾਂ ਦੇਣੀ ਪੈਣੀ ਹੈ, ਠੀਕ ਹੈ ਜੀ।
ਹਾਂ, ਉਹਦੇ ਇੱਕ ਟੈਨਿਓਰ ਹੋਊਗਾ। ਬਿਲਕੁਲ। ਹਾਂਜੀ। ਜੀ। ਜੀ। ਇਹ ਤਾਂ ਇੱਦਾਂ ਦੇ ਪੈਸੇ ਆ ਜਿਹੜੇ ਭੱਜ ਕੇ ਦਿੰਦੇ ਆ। ਮਤਲਬ ਮੈਂ ਕਿਸੇ ਨਾਲ ਨਾ ਗੱਲ ਕਰ ਰਿਹਾ ਸੀ, ਸ਼ੇਅਰ ਕਰਦਾ ਕਿ ਜਦੋਂ ਪੀ ਆਰ ਦੀ ਇੱਦਾਂ ਹੈ ਨਾ ਨੋਟੀਫਿਕੇਸ਼ਨ ਆਉਂਦੀ ਹੈ ਕਿ ਇਹ ਇੱਦਾਂ ਦੇ ਪੈਸੇ ਹੁੰਦੇ ਆ ਕਿ ਇਹ ਅਰਦਾਸ ਕਰਦੇ ਕਿ ਰੱਬਾ ਇਹ ਕੱਟੇ ਜਾਣ ਅਤੇ ਇਹ ਵਾਪਸ ਨਾ ਆਉਣ, ਕਿਉਂਕਿ ਪਹਿਲਾਂ ਹੁੰਦਾ ਸੀਗਾ ਕਿ ਸ਼ਾਇਦ ਤੁਹਾਡੇ ਵਾਪਸ ਵੀ ਕਰ ਦਿੰਦੇ ਸੀਗੇ
ਜੀ ਹਾਂਜੀ। ਸੋ ਜੀ ਉਹ ਉਹ ਤਾਂ ਕਰਦੇ ਨੇ ਜੇ ਤੁਹਾਡੀ ਐਪਲੀਕੇਸ਼ਨ ਰਿਟਰਨ ਹੋ ਰਹੀ ਹੈ ਜੀ।
ਰਿਟਰਨ, ਇਸੇ ਕਰਕੇ ਕੋਈ ਚਾਹੁੰਦਾ ਨਹੀਂ ਕਿ ਵਾਪਸ ਹੋਣ।
ਸੋ ਪੰਦਰਾਂ ਸੌ ਜਿਹੜੇ ਪੱਚੀ ਡਾਲਰ ਨੇ ਪਲੱਸ ਏਟੀ ਫਾਈਵ ਬਾਇਓਮੈਟ੍ਰਿਕ ਦੇ ਸੋਲਾਂ ਸੌ ਦਸ ਕੁ ਦੇ ਡਾਲਰ ਦੇ ਕਰੀਬਨ ਦੇ ਨੇ।
ਹਾਂਜੀ। ਜੀ।
ਸੋ ਅੰਮ੍ਰਿਤਪਾਲ ਜੀ, ਉਹਦੇ ਵਿੱਚ ਇੱਦਾਂ ਹੁੰਦਾ ਕਿ ਹਰ ਇੱਕ ਜਿਹੜਾ ਟੈਂਪਰੇਰੀ ਰੈਜ਼ੀਡੈਂਟ ਉਹ ਕਹਿੰਦਾ ਕਿ ਮੇਰੇ ਜਲਦੀ ਜਾਣ, ਮੈਂ ਪੇ ਕਰਾਂ, ਰਾਈਟ?
ਬਿਲਕੁਲ ਸਹੀ ਗੱਲ, ਪੇ ਕਰਾਂ।
ਅੱਜ ਦੇ ਮੈਂ ਤੁਹਾਨੂੰ ਦੱਸੀ ਗੱਲ ਨੰਬਰਾਂ ਦੀ ਕਿ ਜਿਹੜੇ ਇਨਵੀਟੇਸ਼ਨਸ ਆਈਆਂ ਐਕਸਪ੍ਰੈਸ ਐਂਟਰੀ ਥਰੂ, ਜਿਹਦੇ ਥਰੂ ਸਰਕਾਰ ਨੇ ਚਾਰ ਪੁਆਇੰਟ ਅੱਠ ਮਿਲੀਅਨ ਡਾਲਰ ਬਣਾ ਲੈਣਾ ਆ ਤਿੰਨ ਹਜ਼ਾਰ ਲੋਕਾਂ ਤੋਂ।
ਹਾਂਜੀ। ਜੀ ਜੀ।
ਹੁਣ ਜੇ ਨੰਬਰ ਹੀ ਘਟਾ ਦਿੱਤੇ ਜਾਣ ਤੇ immigration ਦੇ ਨੰਬਰ, ਇੱਕ ਤਾਂ ਚਲੋ ਪੈਸਾ ਵੀ ਲੈ ਕੇ ਆ ਰਹੇ ਨੇ।
ਹਾਂਜੀ। ਜੀ।
ਆਪਾਂ ਟੈਂਪਰੇਰੀ ਰੈਜ਼ੀਡੈਂਟ ਦੀ ਗੱਲ ਕਰੀਏ, ਸਟੱਡੀ ਪਰਮਿਟ ਵਾਲਿਆਂ ਦੀ ਗੱਲ ਕਰੀਏ, ਵਰਕ ਪਰਮਿਟ ਵਾਲਿਆਂ ਦੀ ਗੱਲ ਕਰੀਏ, ਪਰਮਨੈਂਟ ਰੈਜ਼ੀਡੈਂਟ ਵਾਲਿਆਂ ਦੀ ਗੱਲ ਕਰੀਏ, ਇਹ ਤੇ ਫੀਸ ਦੱਸੀ ਨਾ ਸਰਕਾਰ ਦੀ।
ਹਾਂਜੀ। ਜੀ।
ਸੋ ਉਹਦੇ ਉਹਦੇ ਨਾਲ ਦੇਖੋ ਕਿੰਨਾ ਕੰਟਰੀਬਿਊਟ ਕਰ ਰਹੇ ਨੇ ਕੰਟਰੀ ਵਾਸਤੇ।
ਬਿਲਕੁਲ ਸਹੀ ਗੱਲ ਹੈ।
ਪਹਿਲਾਂ ਸਾਡੇ ਲੋਕ ਹੀ ਗਾਲਾਂ ਕੱਢਦੇ ਸੀ ਕਿ ਕਿਉਂ ਇੰਨਾ ਆ ਗਏ ਸਟੂਡੈਂਟ ਆ ਗਏ ਜਾਂ ਗੰਦ ਪਾਤਾ ਇਹਨਾਂ ਨੇ ਆ ਕੇ ਇੱਦਾਂ।
ਹਾਂਜੀ।
ਅੱਜ ਉਹਨਾਂ ਵਿੱਚੋਂ ਜੀ ਅੱਜ ਉਹਨਾਂ ਵਿੱਚੋਂ ਮੋਸਟ ਆਫ them ਇਹ ਕਹਿ ਰਹੇ ਨੇ ਕਿ ਘੱਟ ਗਏ ਨੇ, ਸਾਡੀਆਂ ਬੇਸਮੈਂਟ ਰੈਂਟ 'ਤੇ ਨਹੀਂ ਚੜ੍ਹਦੀਆਂ ਪਈਆਂ, ਬਿਜ਼ਨਸ ਅਫੈਕਟਡ ਹੋ ਗਏ ਨੇ, ਜਿਹੜੇ ਡਰਾਈਵਿੰਗ ਸਕੂਲ ਨੇ ਉਹਨਾਂ ਨੂੰ ਸਟੂਡੈਂਟ ਨਹੀਂ ਮਿਲ ਰਹੇ, ਟਰੱਕ ਵਾਲੇ ਨੂੰ ਸਟੂਡੈਂਟ ਨਹੀਂ ਮਿਲ ਰਹੇ।
ਬਹੁਤ ਆਪਾਂ ਨੂੰ ਰੀਲਾਂ ਵੀ ਵੇਖਣ ਨੂੰ ਮਿਲੀਆਂ ਨੇ। ਹਾਂਜੀ। ਬਿਲਕੁਲ।
ਉਸ ਤੋਂ ਬਾਅਦ ਹੁਣ ਆਪਾਂ ਉਧਰਲੇ ਪਾਸੇ ਦੀ ਗੱਲ, ਅਟਲਾਂਟਿਕ ਵਾਲੇ ਪਾਸੇ ਗੱਲ ਕਰੀਏ ਤਾਂ ਟੈਂਪਰੇਰੀ ਰੈਜ਼ੀਡੈਂਟ ਕਰਕੇ ਲੇਬਰ ਨਹੀਂ ਮਿਲਦੀ ਪਈ।
ਜੀ। ਬਿਲਕੁਲ। ਅੱਛਾ, ਇੰਨਾ ਫਰਕ ਪੈ ਚੁੱਕਾ ਹੈ।
ਜੀ, ਲੇਬਰ ਮੈਂ ਇਹ ਨਹੀਂ ਕਹਿ ਰਿਹਾ ਕਿ ਜਿੱਦਾਂ I T ਦੀ ਗੱਲ ਕਰੀਏ ਜਾਂ ਦੂਜੀ ਗੱਲ, ਲੇਬਰ ਮਤਲਬ ਜਿੱਦਾਂ ਆਪਾਂ ਗੱਲ ਕਰੀਏ ਜਨਰਲ ਲੇਬਰ ਦੀ ਗੱਲ ਕਰੀਏ।
ਜੀ ਜੀ। ਜਨਰਲ ਲੇਬਰ ਹੋ ਗਈ।
ਸੈਕੰਡਲੀ ਜਿਹੜੇ ਰੈਸਟੋਰੈਂਟ 'ਤੇ ਕੰਮ ਕਰਨ ਵਾਲੇ ਨਹੀਂ ਮਿਲਦੇ ਪਏ, ਰੈਸਟੋਰੈਂਟ ਦੇ ਉੱਪਰ ਕੰਮ ਕਰਨ ਦਾ ਬਹੁਤ ਔਖਾ ਹੋਇਆ ਪਿਆ, ਐਗਰੀਕਲਚਰ ਵਾਲੇ ਵਰਕਰ ਨਹੀਂ ਮਿਲ ਰਹੇ ਇਸ ਵੇਲੇ।
ਜੀ ਜੀ।
ਸੋ ਕਿਤੇ ਨਾ ਕਿਤੇ ਨੁਕਸਾਨ ਤਾਂ ਹੋਣਾ ਹੀ ਹੋਣਾ ਸੀਗਾ।
ਜੀ। ਇਹ ਤਾਂ ਚੀਜ਼ਾਂ ਹੋਣੀਆਂ ਸੀਗੀਆਂ।
ਹੁਣ ਤੁਹਾਡੇ ਨਾਲ ਮੈਂ ਇੱਕ ਸਟੈਟਸ ਸ਼ੇਅਰ ਕਰਨ ਜਾ ਰਿਹਾ ਜਿਹੜੇ ਟੈਂਪਰੇਰੀ ਰੈਜ਼ੀਡੈਂਟ ਵਾਲਿਆਂ ਦੇ।
ਹਾਂਜੀ। ਜੀ।
ਸੋ ਦੋ ਹਜ਼ਾਰ ਪੱਚੀ ਵਿੱਚ ਜਿਹੜੇ ਟੋਟਲ ਨੰਬਰ ਆਉਣਗੇ ਛੇ ਲੱਖ ਤਿਹੱਤਰ ਹਜ਼ਾਰ ਛੇ ਸੌ ਪੰਜਾਹ ਆਉਣਗੇ, ਛੱਬੀ 'ਚ ਪੰਜ ਲੱਖ ਸੋਲਾਂ ਹਜ਼ਾਰ ਛੇ ਸੌ ਆਉਣਗੇ ਅਤੇ ਦੋ ਹਜ਼ਾਰ ਸਤਾਈ ਵਿੱਚ ਪੰਜ ਲੱਖ ਤਰਤਾਲੀ ਹਜ਼ਾਰ ਅਤੇ ਛੇ ਸੌ।
ਜੀ। ਜੀ।
ਸੋ ਹੌਲੀ ਹੌਲੀ ਘਟਦਾ ਜਾ ਰਿਹਾ ਗ੍ਰਾਫ ਟੈਂਪਰੇਰੀ ਰੈਜ਼ੀਡੈਂਟ ਵਾਲਿਆਂ ਦਾ,
ਇਹ ਥੱਲੇ ਨੂੰ ਜਿਹੜੀ ਗੱਲ ਮੈਂ ਸ਼ੁਰੂ ਕੀਤੀ ਸੀਗੀ, ਜੋ ਇਸ ਰੀਸੈਂਟ ਮੀਟਿੰਗ ਦੀ ਆਊਟਕਮ ਸੀਗੀ, ਤਾਂ ਦਸ ਪਰਸੈਂਟ
ਪਰ ਇੰਨਾ ਦਸ ਪਰਸੈਂਟ ਨਹੀਂ ਨਾ ਹੈਗਾ, ਉਹ ਥੋੜ੍ਹਾ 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 ਘੱਟ, ਦਸ ਪਰਸੈਂਟ ਘੱਟ ਰਿਹਾ, ਪਰ ਦਸ ਪਰਸੈਂਟ ਰਹਿ ਨਹੀਂ ਰਿਹਾ, ਦਸ ਦਸ ਪੰਦਰਾਂ ਪੰਦਰਾਂ ਵੀਹ ਪਰਸੈਂਟ ਘੱਟ ਰਿਹਾ ਆ।
ਰਹਿ ਨਹੀਂ ਰਿਹਾ, ਠੀਕ ਹੈ। ਜੀ।
ਬਟ ਉਹਦੇ ਵਿੱਚ ਜਿਹੜੇ ਵਰਕਰ ਆ ਰਹੇ ਨੇ ਉਹ ਤਿੰਨ ਲੱਖ ਸਤਾਹਠ ਹਜ਼ਾਰ ਦੋ ਹਜ਼ਾਰ ਪੱਚੀ 'ਚ ਆ ਰਹੇ ਨੇ।
ਜੀ।
ਜੇ ਆਪਾਂ ਗੱਲ ਕਰੀਏ ਮੇਨ ਜਿਹੜੇ ਸਟੱਡੀ ਪਰਮਿਟ ਜਿਹੜੇ ਹੋਲਡਰ ਨੇ, ਉਹ ਤਿੰਨ ਲੱਖ ਪੰਜ ਹਜ਼ਾਰ ਅਤੇ ਨੌ ਸੌ ਜਿਹੜੇ ਇਸ਼ੂ ਕੀਤੇ ਜਾਣਗੇ ਦੋ ਹਜ਼ਾਰ ਪੱਚੀ ਵਿੱਚ, ਤੇ ਸੇਮ ਹੀ ਛੱਬੀ ਤੇ ਸੇਮ ਹੀ ਸਤਾਈ ਸੌ।
ਜੀ। ਜੀ। ਹਾਂਜੀ।
ਅਤੇ ਜੇ ਮੈਂ ਹੁਣ ਇੱਥੇ ਤੁਹਾਡੇ ਨਾਲ ਇੱਕ ਡਾਟਾ ਸ਼ੇਅਰ ਕਰਨ ਜਾ ਰਿਹਾ ਜਿਹਦੇ ਵਿੱਚ ਸਟੱਡੀ ਪਰਮਿਟ ਇਸ਼ੂ ਹੋਇਆ ਦੋ ਹਜ਼ਾਰ ਤੇਈ ਵਿੱਚ ਛੇ ਲੱਖ ਚੁਰਾਸੀ ਹਜ਼ਾਰ ਅਤੇ ਤਿੰਨ ਸੌ ਪਚਾਸੀ ਜਿਹੜਾ ਇਸ਼ੂ ਕੀਤਾ ਗਿਆ ਦੋ ਹਜ਼ਾਰ ਤੇਈ 'ਚ, ਅਤੇ ਚੌਵੀ 'ਚ ਹੋ ਰਿਹਾ ਤਿੰਨ ਲੱਖ ਪੰਜ ਹਜ਼ਾਰ ਨੌ ਸੌ।
ਠੀਕ ਹੈ। ਜੀ।
ਸੋ ਸਿੱਧਾ ਹੀ ਫਿਫਟੀ ਪਰਸੈਂਟ ਮੈਨੂੰ ਲੱਗਦਾ ਹੈ ਕਿ ਡਿਕਰੀਜ਼ ਕਰ ਦਿੱਤਾ ਗਿਆ ਸਟੱਡੀ ਪਰਮਿਟ ਹੀ।
ਸਟੱਡੀ ਪਰਮਿਟ ਅਗਰ ਆਪਾਂ ਸਟੈਟਸ ਨੂੰ ਜਾਂ ਪੈਟਰਨ ਨੂੰ ਫੋਲੋ ਕਰਦੇ ਹਾਂ ਤੇ।
ਸਟੈਟਸ ਨੂੰ ਤੁਸੀਂ ਆਪਣਾ ਦੇਖਦੇ ਪਏ ਹੋ, ਆਪਾਂ ਸਾਰਾ ਗੌਰਮੈਂਟ ਵੈਬਸਾਈਟ ਤੋਂ ਡਾਟਾ ਚੱਕਿਆ ਆ, ਉਹਦੇ ਥਰੂ ਫਿਫਟੀ ਪਰਸੈਂਟ ਕਟੌਤੀ ਕਰ ਦਿੱਤੀ ਹੈ ਸਟੱਡੀ ਪਰਮਿਟ 'ਚ ਹੀ।
ਜੀ। ਠੀਕ ਹੈ।
ਹੁਣ ਉਹ ਦੇਖੋ ਸਟੂਡੈਂਟ ਘੱਟ ਗਿਆ ਅਤੇ ਪੀ ਜੀ ਡਬਲਯੂ ਪੀ ਵੀ ਘਟਣਗੇ ਕਿਉਂਕਿ ਘੱਟ ਆ ਰਹੇ, ਓਬਵੀਅਸ ਘੱਟ ਜਾਣਗੇ।
ਜੀ। ਹਾਂਜੀ।
ਸੋ ਇਹਨਾਂ ਨਾਲ ਹੀ ਜਿਹੜਾ ਕੈਪ ਜਿਹੜਾ ਲੱਗਣ ਦਾ ਮੇਨ ਕਾਰਨ ਇਹ ਸੀਗਾ ਕਿ ਜਿਹੜੀ ਪੋਪੂਲੇਸ਼ਨ ਜ਼ਿਆਦਾ ਵੱਧ ਚੁੱਕੀ ਹੈ, ਜਾਂ ਟੈਂਪਰੇਰੀ ਰੈਜ਼ੀਡੈਂਟ ਦੀ ਗੱਲ ਕਰੀਏ ਉਹਨਾਂ ਦੀ ਗੱਲ ਕਰ ਲਈਏ, ਜਿਹਨੇ ਲੱਗਦਾ ਸੀਗਾ ਵੱਧ ਚੁੱਕੀ ਹੈ, ਹਾਊਸਸ ਕ੍ਰਾਈਸਿਸ ਆ ਗਏ, ਜੇ ਉਹ ਬਲਾ ਬਲਾ।
ਬਿਲਕੁਲ ਕਰ। ਹਾਂਜੀ। ਜੀ। ਜੀ। ਜੀ।
ਉਹ ਹੁਣ ਜਿਹੜੇ ਸਟੈਟਸ ਜਿਹੜੇ ਆ ਆਏ ਨੇ ਇਹਦੇ ਥਰੂ ਆਪਾਂ ਦੇਖ ਸਕਦੇ ਹਾਂ ਕਿ ਜਿਹੜਾ ਸਟੱਡੀ ਪਰਮਿਟ ਐਪਲੀਕੇਸ਼ਨ ਆ ਬਹੁਤ ਜ਼ਿਆਦਾ ਘੱਟ ਗਈਆਂ।
ਜੀ।
ਸੈਕੰਡਲੀ ਜਿਹੜਾ ਮੇਨ ਰੀਜ਼ਨ ਇਹਦੇ ਵਿੱਚ ਇਹ ਵੀ ਸੀਗਾ ਆ ਜੀ ਆਈ ਸੀ ਨੂੰ ਲੈ ਕੇ।
ਜੀ। ਹਾਂਜੀ।
ਹੁਣ ਅੰਮ੍ਰਿਤਪਾਲ ਜੀ ਦਸ ਹਜ਼ਾਰ ਡਾਲਰ ਜੀ ਆਈ ਸੀ ਸੀਗੀ ਜਿੱਥੇ ਵੀਹ ਹਜ਼ਾਰ ਕਰ ਦਿੱਤੀ ਹੈ, ਅਤੇ ਆਹ ਸਾਲ 'ਚ ਬਾਈ ਹਜ਼ਾਰ ਕਰ ਦਿੱਤੀ, ਹੋਰ ਵੱਧ ਗਈ
ਵੀਹ ਹਜ਼ਾਰ ਹੋ ਗਈ ਸੀਗੀ। ਅੱਛਾ, ਹੋਰ ਵੱਧ ਗਏ ਆ, ਕਿਉਂਕਿ ਉਹਨਾਂ ਨੇ ਆਪਣਾ ਬਜਟ ਤਾਂ ਪੂਰਾ ਕਰਨਾ ਹੀ ਕਰਨਾ ਨਾ ਬੈਂਕਾਂ ਦੇ ਵਿੱਚ।
ਜੀ। ਸੋ ਪਿਛਲੇ ਜੇ ਮੈਂ ਰੋਂਗ ਨਾ ਹੋਵਾਂ ਤਾਂ ਦੋ ਹਜ਼ਾਰ ਬਾਰਾਂ ਤੋਂ ਸ਼ੁਰੂ ਹੋਇਆ ਸੀਗਾ ਜੀ ਆਈ ਸੀ ਪ੍ਰੋਗਰਾਮ, ਬਾਰਾਂ ਤੇਰਾਂ ਤੋਂ, ਜਿਹੜਾ ਹੁਣ ਪਹਿਲਾਂ ਉਦੋਂ ਬਾਰਾਂ ਤੇਰਾਂ ਤੋਂ ਲੈ ਕੇ ਅਤੇ ਦੋ ਹਜ਼ਾਰ ਚੌਵੀ ਪੱਚੀ ਤੱਕ ਹੀ, ਸੋਰੀ ਚੌਵੀ ਤੱਕ ਸੀਗਾ ਦਸ ਹਜ਼ਾਰ, ਪੱਚੀ 'ਚ ਜਾ ਕੇ ਕੀਤਾ ਗਿਆ ਵੀਹ ਹਜ਼ਾਰ, ਸਿੱਧਾ ਦਸ ਹਜ਼ਾਰ ਵਧਾ ਦਿੱਤਾ।
ਹਾਂਜੀ। ਜੀ। ਬਿਲਕੁਲ, ਵਧਾ ਦਿੱਤਾ ਗਿਆ।
ਸੋ ਮੈਨੂੰ ਲੱਗਦਾ ਕਿਤੇ ਨਾ ਕਿਤੇ ਸਰਕਾਰ ਪਹਿਲਾਂ ਸੁੱਤੀ ਸੀ, ਪਤਾ ਨਹੀਂ ਸੀ ਤੇ ਖਰਚੇ ਵੱਧਦੇ ਘਟਦੇ ਨੇ।
ਹੂੰ।
ਉਹ ਪਹਿਲਾਂ ਦਸ ਹਜ਼ਾਰ ਹੀ ਰੱਖਿਆ ਇੰਨੇ ਸਾਲ, ਆਲਮੋਸਟ ਦਸ ਤੋਂ ਪਲੱਸ ਜਿਹੜੇ ਸਾਲ 'ਚ ਜੀ ਆਈ ਸੀ ਦੀ ਅਮਾਊਂਟ ਸੇਮ ਰਹੀ ਦਸ ਹਜ਼ਾਰ,
ਬਿਲਕੁਲ। ਹਾਂਜੀ। ਤੇ ਇੱਕ ਵਾਰੀ ਜਦੋਂ ਕੰਟਰੀ 'ਚ ਪੈਸੇ ਆ ਜਾਣ, ਜਾਂਦੇ ਤਾਂ ਹੈ ਨਹੀਂ ਵਾਪਿਸ ਉਹ, ਇਹ ਹੁੰਦਾ ਹੀ ਨਹੀਂ ਗਾ।
ਉਹ ਤਾਂ ਜਾਣੇ ਨਹੀਂ। ਸੋ ਇੱਕਦਮ ਹੀ ਆ ਕੇ ਅੰਮ੍ਰਿਤਪਾਲ ਜੀ ਦੋ ਹਜ਼ਾਰ ਚੌਵੀ ਦੇ ਲਾਸਟ ਦੇ ਵਿੱਚ,
ਹਾਂਜੀ।
ਚੌਵੀ ਨਹੀਂ ਸੋਰੀ ਤੇਈ ਦੇ ਲਾਸਟ ਵਿੱਚ ਆਏ ਨੇ, ਮਤਲਬ ਸਾਡੇ ਉਹਨਾਂ ਨੂੰ ਹੋਸ਼ ਆਈ, ਸੁੱਤੇ ਜਾਗੇ ਉੱਠੇ ਨੇ ਅਤੇ ਉਹਨਾਂ ਨੇ ਇੱਕਦਮ ਹੀ ਚੱਕ ਕੇ ਦਸ ਤੋਂ ਵੀਹ ਕਰ ਦਿੱਤਾ ਜੀ ਆਈ ਸੀ ਦਾ, ਠੀਕ ਹੈ ਜੀ।
ਜੀ। ਸਿੱਧਾ ਹੀ ਕਰਤਾ ਗਿਆ, ਹਾਂਜੀ।
ਸੋ ਚਲੋ ਜੀ ਆਈ ਸੀ ਕਿਤੇ ਨਾ ਕਿਤੇ ਚੰਗੀ ਗੱਲ ਹੈ, ਸਟੂਡੈਂਟ ਦੇ ਕੋਲ ਹੁੰਦੀ ਹੈ, ਪੜ੍ਹਨਾ ਆ ਕੇ ਖਰਚੇ ਕਰਨੇ ਨੇ, ਰੈਂਟ ਦੇਣਾ ਆ, ਗਰੋਸਰੀਆਂ ਕਰਨੀਆਂ, ਠੀਕ ਹੈ, ਕਿਤੇ ਨਾ ਕਿਤੇ ਚਲੋ ਉਹਨਾਂ ਦਾ ਆਪਣਾ ਪੈਸਾ ਲੈ ਕੇ, ਬਟ ਉਹਦੇ ਨਾਲ ਵੀ ਕਾਫੀ ਫਰਕ ਪਿਆ।
ਜੀ।
ਐਂਡ ਸੈਕੰਡਲੀ ਜਿਹੜਾ ਜ਼ਿਆਦਾ ਜਿਹੜਾ ਪਿਆ ਹੈ ਉਹਦੇ ਵਿੱਚ ਇਹ ਹੋਇਆ ਕਿ ਜਿਹੜੇ ਸਪਾਊਸ ਓਪਨ workpermit ਬੰਦ ਕੀਤੇ ਗਏ ਨੇ।
ਹਾਂਜੀ। ਅੱਛਾ ਜੀ।
ਕੁਝ ਸਪੈਸੀਫਿਕ ਜਿੱਦਾਂ ਆਪਾਂ ਗੱਲ ਕਰੀਏ ਪ੍ਰੋਗਰਾਮ ਰਹਿ ਗਏ ਨੇ bachelor, masters, so most of the number 'ਤੇ ਹੁੰਦੇ ਸੀਗੇ ਸਪਾਊਸ ਵਾਲੇ।
ਜੀ, ਜੀ। ਜੀ।
ਉਹਨਾਂ ਵਿੱਚ ਉਹ ਜਿਹੜਾ ਆਪਣਾ ਪ੍ਰੋਗਰਾਮ ਚੱਲਦਾ ਸੀ ਇੰਡੀਆ 'ਚ ਕਿ ਪਹਿਲਾਂ ਤੁਸੀਂ ਵਿਆਹ ਕਰ, ਕੁੜੀ ਦੇ ਬੈਂਡ ਆ ਗਏ, ਵਿਆਹ ਕਰ ਦਿਉ ਮੁੰਡੇ ਦਾ ਅਤੇ ਮੁੰਡਾ ਜਾਊਗਾ ਜੀ ਜਾਂ ਕੁੜੀ ਜਾਊਗੀ ਸੋਰੀ ਪਹਿਲਾਂ ਕੈਨੇਡਾ, ਫਿਰ ਮੁੰਡਾ ਬੁਲਾ ਲੂਗੀ।
ਬਿਲਕੁਲ। ਹਾਂਜੀ, ਹਾਂਜੀ, ਜੀ।
ਉਸ ਤੋਂ ਬਾਅਦ ਆਪਾਂ ਦੇਖ ਦੇਖ ਸਕਦੇ ਹਾਂ ਕਿੰਨੀਆਂ ਲੜਾਈਆਂ ਝਗੜੇ ਪੰਚਾਇਤਾਂ ਤੱਕ ਬੈਠਦੀਆਂ ਹੁੰਦੀਆਂ ਸੀਗੀਆਂ।
ਜੀ, ਉਹ ਹਜੇ ਤੱਕ ਚੀਜ਼ਾਂ। ਜੀ, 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 ਜੀ।
ਕਈ ਕੁਝ ਕੁਝ ਮਤਲਬ ਸੁਸਾਈਡ ਵੀ ਕੀਤਾ ਕਈਆਂ ਨੇ ਇੰਡੀਆ ਦੇ ਵਿੱਚ ਮੁੰਡਿਆਂ ਨੇ।
ਜੀ, ਜੀ।
ਇੱਕ ਫਿਲਮ ਵੀ ਆਈ ਸੀ ਸਿਕਸ ਈਚ, ਆਪਾਂ ਦੇਖ ਸਕਦੇ ਉਹਦੇ 'ਚ ਸਾਰਾ ਕੁਝ ਦੱਸਿਆ ਹੈ ਨਾ।
ਹਾਂਜੀ, ਬਿਲਕੁਲ, ਬਿਲਕੁਲ, ਬਿਲਕੁਲ।
ਉਹਦੇ ਵਿੱਚ ਇਹ ਨਹੀਂ ਹੈ ਕਿ ਗਲਤ ਕੁੜੀਆਂ ਹੀ ਗਲਤ ਸੀਗੀਆਂ, ਕੁਝ ਨਾ ਕੁਝ ਸਰਕਮਸਟੈਂਸਿਸ ਇੱਦਾਂ ਦੇ ਬਣ ਜਾਂਦੇ ਸੀਗੇ, ਇੱਕ ਜਰੀਆ ਬਣ ਗਿਆ ਸੀਗਾ ਕੈਨੇਡਾ ਆਉਣ ਦਾ।
ਜੀ।
ਸੋ ਉਹ ਜਦੋਂ ਠੱਲ ਪੈ ਗਈ ਤਾਂ ਸਟੱਡੀ ਪਰਮਿਟ ਜਿਹੜਾ ਘੱਟ ਗਿਆ, ਮਤਲਬ ਬੰਦ ਹੋਇਆ ਅੱਧਾ ਪਚੱਧਾ, ਉਹਨਾਂ ਫਰਕ ਵੀ ਪੈ ਗਿਆ ਕਿਉਂਕਿ ਜਦੋਂ ਪ੍ਰੋਗਰਾਮ ਹੀ ਡਿਪਲੋਮੇ ਬੰਦ ਕਰ ਦਿੱਤੇ
ਹਾਂਜੀ। ਜੀ, ਬਿਲਕੁਲ, ਬਿਲਕੁਲ। ਆ ਵੀ ਜਦੋਂ ਤੁਸੀਂ ਪਹਿਲੀ ਗੱਲ ਤਾਂ ਤੁਸੀਂ ਕੁੜੀ ਲੈ ਕੇ ਸਿਰਫ ਬੈਂਡਾਂ ਕਰਕੇ ਆ ਰਹੇ ਹੋ, ਤਾਂ ਤੁਸੀਂ ਤਾਂ ਖੁਦ ਹੀ ਗਲਤ ਕੰਮ 'ਚ ਇਨਵੋਲਵ ਹੋ ਰਹੇ ਹੋ।
ਜੀ। ਸੋ ਉਹ ਉਹੀ ਗੱਲ ਹੈ ਨਾ, ਦੇਖੋ ਤੁਸੀਂ ਤੁਹਾਡੀ ਅਟੈਂਸ਼ਨ ਹੀ ਕੈਨੇਡਾ ਆਉਣ ਦੀ, ਚਾਹੇ ਮਤਲਬ ਦੇਖੋ ਕੁਝ
ਹਾਂ। ਕਿ ਕਿਸ ਤੁਹਾਨੂੰ ਬੰਦੇ ਦੀ ਲਾਈਫ ਦੀ ਵੈਲਿਊ ਨਹੀਂ ਹੈਗੀ ਉੱਥੇ।
ਜੀ ਉਹ ਤਾਂ ਹੈ ਹੀ ਨਹੀਂ ਨਾ, ਉਹ ਤਾਂ ਕਿਸੇ ਦੀ ਵੀ ਹੈ ਨਹੀਂ ਇੱਥੇ, ਠੀਕ ਹੈ।
ਹਾਂ, ਕਿਸੇ ਦੀ ਹੈ ਨਹੀਂ।
ਹੁਣ ਦੇਖੋ ਅੰਮ੍ਰਿਤਪਾਲ ਜੀ, ਕੰਟਰੈਕਟ ਮੈਰਿਜ ਹੋਣ ਲੱਗ ਗਈਆਂ ਸੀਗੀਆਂ ਕਿ ਅਸੀਂ ਕੁੜੀ 'ਤੇ ਪੈਸੇ ਲਾ ਰਹੇ ਹਾਂ, ਕੁੜੀ 'ਤੇ ਪੈਸੇ ਲਾਉਂਦੇ ਹਾਂ ਅਤੇ ਤੁਸੀਂ ਵਿਆਹ ਕਰ ਦਿਉ, ਪੈਸਾ ਅਸੀਂ ਲਾਉਂਦੇ ਹਾਂ, ਸਾਰੀ ਪੜ੍ਹਾਈ, ਸਾਡਾ ਮੁੰਡਾ ਬੁਲਾ ਲਿਓ, ਉੱਥੇ ਜਾ ਕੇ ਭਾਵੇਂ ਛੱਡਣਾ ਛੱਡ ਦਿਓ।
ਹਾਂਜੀ। ਜੀ। ਬਿਲਕੁਲ, ਬਿਲਕੁਲ।
ਇਹ ਕਿੱਦਾਂ ਦੇ ਮਤਲਬ?
ਜੋ ਕਿ ਇੱਕ ਬਹੁਤ ਗਲਤ ਗੱਲ ਆ, ਖਾਸ ਕਰਕੇ ਸਾਡੇ ਸਮਾਜ 'ਚ ਗੱਲ ਕਰੀਏ ਤਾਂ, ਵੀ ਸਾਡਾ ਤਾਂ ਇੱਕ ਰਿਲੀਜਨ ਹੀ ਬੜਾ ਨਵਾਂ ਧਰਮ ਆ, ਨਵਾਂ ਰਿਲੀਜਨ ਆ, ਕੋਈ ਚਾਰ ਪੰਜ ਸੌ ਸਾਲ ਪੁਰਾਣਾ ਹੋਊਗਾ, ਜਿਹਦੇ ਵਿੱਚ ਗੁਰੂ ਸਾਹਿਬਾਨਾਂ ਨੇ ਸਭ ਕੁਝ ਇੰਨਾ ਦੱਸਿਆ।
ਜੀ। ਜੀ ਜੀ ਜੀ
ਵਿਆਹ ਵੀ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਕਰਦੇ ਹਾਂ, ਕਿਉਂਕਿ ਜਦੋਂ ਕੰਟਰੈਕਟ ਮੈਰਿਜ ਹੁੰਦੀ ਹੈ ਤਾਂ ਲੋਕ ਵਿਖਾਵਾ ਤਾਂ ਕਰਦਾ ਹੀ ਹੈ ਨਾ ਇੱਕ।
ਜੀ ਹਾਂਜੀ ਹਾਂਜੀ ਸਭ ਕੁਝ ਹੁੰਦਾ ਜੀ।
ਤਾਂ ਸਟਿਲ ਤੁਸੀਂ ਉਸ ਚੀਜ਼ ਤੋਂ ਬਾਅਦ ਇੱਦਾਂ ਕਰਦੇ ਹੋ, ਤਾਂ ਰੱਬ ਬੰਨੇ ਹੋਈ ਗਲਤੀ ਹੋ, ਫਿਰ ਤੁਸੀਂ ਇੱਥੇ ਆ ਕੇ ਤਾਂ ਉਹ ਚੀਜ਼ਾਂ ਹੋਣੀਆਂ ਸੀਗੀਆਂ।
ਜੀ। ਸੋ ਉਹ ਚੀਜ਼ਾਂ ਜਦੋਂ ਜਦੋਂ ਸ਼ੋਅ ਹੋਈਆਂ, ਪੱਤੇ ਸ਼ੋਅ ਹੋਏ ਅਤੇ ਉਹ ਸਰਕਾਰਾਂ ਨੇ ਉਹ ਸ਼ਿਕੰਜੇ ਕੱਸਤੇ ਆ ਅਤੇ ਉਹ ਹੁਣ ਦੇਖੋ ਕਿੱਡੀ ਸੋਹਣੀ ਠੱਲ ਪੈ ਗਈ।
ਹਾਂਜੀ। ਜੀ। ਬਿਲਕੁਲ।
ਇੱਕ ਹਿਸਾਬ ਨਾਲ ਆਪਾਂ ਗੱਲ ਕਰੀਏ ਸਟੱਡੀ ਪਰਮਿਟ ਵੀ ਹੁਣ ਜਿਹੜੇ, ਮੈਂ ਸਿੰਪਲ ਜੀ ਦੇਸੀ ਭਾਸ਼ਾ 'ਚ ਗੱਲ ਕਰਾਂਗਾ, ਮਲਾਈ ਮਲਾਈ ਆਊਗੀ। ਹੁਣ ਦੂਜਾ ਕੰਮ ਨਹੀਂ ਚੱਲਣਾ ਦੋ ਨੰਬਰੀ ਵਾਲਾ ਜਾਂ ਕਿੱਦਾਂ।
ਹਾਂ, ਬਿਲਕੁਲ।
ਸਿੰਪਲ ਸਿੰਪਲ ਜਿਨ੍ਹਾਂ ਨੇ ਪੜ੍ਹਨਾ, ਜਿਹੜੇ ਸੱਚੀ ਸੀਰੀਅਸ ਨੇ ਉਹੀ ਆਉਣਗੇ।
ਜੀ।
ਅਤੇ ਪੜ੍ਹਾ ਜੀ ਪੜ੍ਹਾਈ ਦੇ ਨਾਲ ਨਾਲ ਇੱਕ ਹੋਰ ਗੱਲ ਕਲੀਅਰ ਕਰਨਾ ਚਾਹੁੰਦਾ ਇੱਥੇ ਆਪਣੀ ਗੱਲਾਂ ਗੱਲਾਂ 'ਚ ਕਿ ਜਿਨ੍ਹਾਂ ਨੇ ਵੀ ਪੜ੍ਹਨ ਆਉਣਾ, ਦੋ ਸਾਲ ਤੁਹਾਡੀ ਪੜ੍ਹਾਈ ਹੁੰਦੀ ਅਤੇ ਨਾਲ ਦੇ ਨਾਲ ਹੀ ਆਪਣੀ ਫਰੈਂਚ ਦੇ ਜਿਹੜੇ ਕੋਰਸਿਸ ਕਰਨੇ ਸ਼ੁਰੂ ਕਰ ਦਿਉ, ਤਾਂ ਜੋ ਪੜ੍ਹਾਈ ਦੇ ਨਾਲ ਜਦੋਂ ਤੁਸੀਂ ਗ੍ਰੈਜੂਏਟ ਹੋਣਾ ਤਾਂ ਤੁਹਾਡੇ ਸੀ ਐਲ ਪੀ ਜਿਹੜਾ ਸੈਵਨ ਤੁਹਾਡਾ ਫਰੈਂਚ 'ਚੋਂ ਆਇਆ ਹੋਵੇ, ਤਾਂ ਜੋ ਤੁਸੀਂ ਆਪਣੀ ਪੀ ਆਰ ਲੈ ਸਕੋ।
ਚ ਚਾਹੀਦਾ ਵੀ ਇੱਦਾਂ ਸੀਗੇ। ਹਾਂਜੀ, ਹਾਂਜੀ। ਹਾਂਜੀ। ਜੀ। ਬਿਲਕੁਲ, ਤਿਆਰੀ ਰੱਖੋ, ਬਿਲਕੁਲ, ਬਿਲਕੁਲ।
ਪਹਿਲਾਂ ਹੀ ਆਪਣੇ ਰਾਹ ਸਿੱਧੇ ਕਰਕੇ ਆਓ, ਠੀਕ ਹੈ ਜੀ। ਕਿਉਂਕਿ ਜਦੋਂ ਸਾਡੇ ਕੋਲ ਸਟੂਡੈਂਟ ਆਉਂਦੇ ਨੇ ਪੜ੍ਹਾਈ ਕਰਨ ਤੋਂ ਬਾਅਦ ਤਾਂ ਇੱਕ ਇੱਕ ਦੋ ਦੋ ਸਾਲ ਵੇਸਟ ਕਰ ਲੈਂਦੇ ਨੇ।
ਹਾਂਜੀ, ਹਾਂਜੀ।
ਉਸ ਤੋਂ ਬਾਅਦ ਉਹਨਾਂ ਨੂੰ ਲੱਗਦਾ ਕਿ ਨਹੀਂ ਯਾਰ, ਹੁਣ ਤਾਂ ਟਾਈਮ ਹੀ ਬਹੁਤ ਘੱਟ ਰਹਿ ਗਿਆ ਮੇਰੇ ਕੋਲ ਤੇ ਹੁਣ ਫਰੈਂਚ ਨਹੀਂ ਹੋਣੀ ਤੇ ਮੈਂ ਕਿੱਦਾਂ ਕਰ ਸਕਦਾ।
ਬਿਲਕੁਲ। ਹਾਂਜੀ ਹਾਂਜੀ ਜੀ
ਸੋ ਉਹ ਫਿਰ ਉਸ ਤੋਂ ਬਾਅਦ ਧੱਕੇ ਚੜ੍ਹਦੇ ਨੇ ਐਲ ਐਮ I ਵਾਲਿਆਂ ਦੇ, ਜਾਂ ਵਾਪਸ ਮੁੜਨਾ ਪੈਂਦਾ, ਜਾਂ ਕੋਈ ਕੁਛ ਗਲਤ ਕੰਮ ਕਰਦੇ ਨੇ ਜਾਂ ਕੋਈ ਗਲਤ ਸਟੈਪ ਚੱਕਦੇ ਨੇ।
ਜੀ
ਉਸ ਤੋਂ ਬੈਟਰ ਇਹੀ ਹੈ ਕਿ ਤੁਸੀਂ ਕੈਨੇਡਾ ਆਉਣਾ ਆ, ਮੋਸਟ welcome, ਆਓ।
ਜੀ ਜੀ ਬਿਲਕੁਲ
ਆਪਣੇ ਬੱਚਿਆਂ ਨੂੰ ਪਹਿਲਾਂ ਹੀ ਇੰਡੀਆ ਤੋਂ ਪ੍ਰਪੇਅਰ ਕਰਕੇ ਭੇਜੋ ਕਿ ਤੁਸੀਂ ਫਰੈਂਚ ਜਾ ਕੇ ਸਿੱਖਣੀ ਹੈ, ਤਾਂ ਜੋ ਜੋ ਤੁਹਾਡਾ ਬੱਚਾ ਗ੍ਰੈਜੂਏਟ ਹੋਵੇ, ਉਹਦੇ ਨਾਲ ਨਾਲ ਹੀ ਬੱਚਾ ਗ੍ਰੈਜੂਏਟ ਹੋਣ ਦੇ ਨਾਲ ਨਾਲ ਆਪਣਾ C L B level seven French ਵਿੱਚ ਲਵੇ, ਬੀ ਟੂ ਲੈਵਲ ਕਲੀਅਰ ਕਰੇ, ਨਾਲ ਹੀ ਆਪਣੇ ਇੱਕ ਸਾਲ ਬਾਅਦ ਕੰਮ ਕਰਨ ਬਾਅਦ ਆਪਣੀ ਪੀ ਆਰ ਦੀ ਫਾਈਲ ਲਾਵੇ ਅਤੇ ਪੀ ਆਰ ਲਵੇ।
ਬਿਲਕੁਲ ਹਾਂਜੀ ਬਿਲਕੁਲ। ਇਹ ਤਾਂ ਗੁਰਪ੍ਰੀਤ ਜੀ ਹੋ ਗਏ ਜਿਹੜੇ ਚਲੋ ਰਹਿਣ ਆ ਰਹੇ ਆ ਕੰਟਰੀ ਦੇ ਵਿੱਚ ਜਾਂ ਟੈਂਪਰੇਰੀਲੀ ਕਹਿ ਲਓ ਵਰਕ 'ਤੇ ਜਾਂ ਆਈਦਰ ਵੇ ਸਟੱਡੀ ਦੇ ਉੱਤੇ।
ਜੀ ਜੀ
ਵਿਜ਼ਿਟਰ ਵਾਲਿਆਂ ਦਾ ਕੀ ਕਸੂਰ ਆ? ਵਿਜ਼ਿਟਰ ਵੀਜ਼ੇ ਰਿਫਿਊਜ਼ ਹੁੰਦੇ ਆ।
ਜੀ
ਮੇਰੇ ਖੁਦ ਦੇ ਨੌਨ ਵਿੱਚ ਮੈਂ ਕਈ ਜਾਣਦਾ ਜਿਨ੍ਹਾਂ ਦੇ ਵਿਜ਼ਿਟਰ ਵੀਜ਼ੇ ਰਿਫਿਊਜ਼ ਹੋਏ ਆ, genuine visitor visa, like parents visit ਕਰਨਾ ਚਾਹੁੰਦੇ ਹੋਣਗੇ ਜਾਂ ਫਿਰ ਕੋਈ ਸੱਚੀ ਕੰਟਰੀ ਘੁੰਮਣ ਆਉਂਦਾ ਘੁੰਮਣ ਆਉਣਾ ਚਾਹੁੰਦਾ ਹੋਊਗਾ।
ਜੀ ਜੀ
ਹੁਣ ਕੈਨੇਡਾ ਵਰਗੀ ਕੰਟਰੀ ਦੀ ਗੱਲ ਕਰੀਏ ਗੁਰਪ੍ਰੀਤ ਜੀ, ਦੁਨੀਆ ਦੀ ਸੈਕਿੰਡ ਲਾਰਜੈਸਟ ਕੰਟਰੀ ਹੈ ਏਰੀਆ ਵਾਈਜ਼, ਇਕੋਨਮੀ ਵਾਈਜ਼ ਵੀ ਇੱਕ ਸਟਰੋਂਗ ਕੰਟਰੀ ਹੈ।
ਜੀ ਜੀ
ਮੈਨੂੰ ਲੱਗਦਾ ਕਿ ਸਾਡੇ ਕੋਲ ਸਭ ਤੋਂ ਵੱਧ ਦੁਨੀਆ 'ਚ ਨੈਚੁਰਲ ਰਿਸੋਰਸਿਸ ਹੋਣਗੇ, ਨੈਚੁਰਲ ਵਿਜ਼ਿਟਿੰਗ ਸਪੋਟ ਹੋਣਗੇ, ਜਿਹਨੂੰ ਵਿਲਡਰਨੈਸ ਵੀ ਆਪਾਂ ਕਹਿ ਦਿੰਦੇ ਹਾਂ, ਠੀਕ ਹੈ, ਲੇਕਸ ਸਭ ਤੋਂ ਜ਼ਿਆਦਾ ਨੇ।
ਜੀ ਜੀ
ਸੋ ਇੱਦਾਂ ਦੀ ਜਗ੍ਹਾ ਕੁਦਰਤੀ ਬਣਾਈ ਹੋਈ ਹੈ ਕਿ ਜਿਹੜੀ ਵਾਕਈ ਟੂਰਿਸਟ ਨੂੰ ਅਟਰੈਕਟ ਕਰਦੀ ਹੈ।
ਜੀ
ਅਗਰ ਦੂਜੇ ਬੰਨੇ ਅਗਰ ਆਪਾਂ ਗੱਲ ਕਰੀਏ ਦੁਬਈ ਵਰਗੀ ਕੰਟਰੀ ਦੀ, ਚਲੋ ਸਾਰੀਆਂ ਕੰਟਰੀਆਂ, ਹਾਂ ਸਾਰੀਆਂ ਕੰਟਰੀਜ਼ ਵਧੀਆ ਹੁੰਦੀਆਂ ਨੇ।
ਜੀ ਮੈਂ ਤੁਹਾਡੇ ਨਾਲ ਉਹੀ ਕਰਨ ਚੱਲਾ ਜੀ।
ਰੇਗਿਸਤਾਨ ਦੇ ਵਿੱਚ ਉਹਨਾਂ ਨੇ ਮੈਟਰੋਪੋਲੀਟਨ ਸਿਟੀ ਖੜ੍ਹੀ ਕਰਤੀ ਹੈ। ਅੱਜ ਸ਼ਾਇਦ ਮੈਨੂੰ ਲੱਗਦਾ ਕਿ ਇੰਡਸਟਰੀ ਦੀ ਅਗਰ ਆਪਾਂ ਗੱਲ ਕਰੀਏ, ਹਰ ਬੰਦਾ ਉੱਥੇ ਜਾਣਾ ਚਾਹੁੰਦਾ ਹੈ।
ਜੀ
ਇੱਕ ਇੱਕ ਫਲੈਟ ਉੱਥੇ ਢਾਈ ਢਾਈ ਤਿੰਨ ਤਿੰਨ ਕਰੋੜ ਦਾ ਵਿਕ ਰਿਹਾ ਵਾ ਰੇਗਿਸਤਾਨ ਦੇ ਵਿੱਚ, ਜਿੱਥੇ ਕੋਈ ਜਾਣਾ ਨਹੀਂ ਚਾਹੁੰਦਾ ਹੋਊਗਾ।
ਜੀ
ਅਤੇ ਇੱਥੇ ਜਿੱਥੇ ਸਭ ਕੁਝ ਹੈਗਾ ਵਾ, ਤੁਸੀਂ ਵਿਜ਼ਿਟਰਸ ਨੂੰ ਆਉਣ ਹੀ ਨਹੀਂ ਦੇ ਰਹੇ। ਜੇ ਪਹਿਲੀ ਗੱਲ ਤਾਂ ਵੀਜ਼ਾ ਲੱਗਦਾ ਹੀ ਨਹੀਂ, ਅਤੇ ਜੇ ਲੱਗਦਾ ਵੀ ਹੈ ਛੇ ਮਹੀਨੇ ਦਾ ਵੇਟਿੰਗ ਆ।
ਜੀ
ਹੁਣ ਮੇਰੇ ਖੁਦ ਦੇ ਨਾਉਨ 'ਚ ਕਿਸੇ ਨੇ ਆਉਣਾ ਸੀਗਾ, ਚੰਡੀਗੜ੍ਹ ਤੋਂ ਸੀਗੇ ਉਹ, ਅਤੇ ਇੱਥੇ ਕੋਈ ਸੈਮੀਨਾਰ ਸੀਗਾ, ਅਤੇ ਜਸਟ ਉਹਨਾਂ ਦਾ ਪਰਪਜ਼, ਮਤਲਬ ਵੈਲ ਸੈਟਲਡ ਫੈਮਿਲੀ ਉੱਥੇ ਚੰਡੀਗੜ੍ਹ 'ਚ ਹੈ ਨਾ, ਤਾਂ ਜਸਟ ਉਹਨਾਂ ਦਾ ਪਰਪਸ ਸੀਗਾ ਕਿ ਆ ਕੇ ਸੈਮੀਨਾਰ ਅਟੈਂਡ ਕਰਕੇ ਚਲੇ ਜਾਣਾ।
ਜੀ ਹੂੰ ਹੂੰ ਜੀ
ਚਾਰ ਮਹੀਨੇ ਫਾਈਲ ਲੱਗੀ ਨੂੰ ਹੋ ਗਏ, ਵੀਜ਼ਾ ਨਹੀਂ ਮਿਲਿਆ, ਅਤੇ ਸੈਮੀਨਾਰ ਤਾਂ ਲੰਘ ਗਿਆ ਜਿਹੜਾ ਲੰਘਣਾ ਸੀਗਾ।
ਜੀ
ਸੋ ਉਹਨਾਂ ਦਾ ਕੀ ਕਸੂਰ ਆ, ਉਹਨਾਂ ਨੂੰ ਕਿਉਂ ਰੋਕਤਾ ਜਾਂਦਾ ਵਾ?
ਓਕੇ ਜੀ, ਮੈਂ ਤੁਹਾਡੇ ਪੁਆਇੰਟ 'ਤੇ ਆਉਂਦਾ। ਦੇਖੋ, ਸਰਕਾਰ ਦਾ ਇਹ 'ਚ ਕੋਈ ਕਸੂਰ ਨਹੀਂ।
ਹਾਂਜੀ
ਹੁਣ ਸਿਸਟਮ ਕਿੱਦਾਂ ਖਰਾਬ ਹੁੰਦਾ? ਮੈਂ ਦੁਬਈ 'ਚ ਵਿਜ਼ਿਟ ਕੀਤਾ ਸੀਗਾ ਆਹ ਸਾਲ ਦੀ ਫੈਬਰਰੀ 'ਚ, ਜਿੱਥੇ ਮੈਂ ਖੁਦ ਦੇਖਿਆ ਜਾ ਕੇ ਕਿ ਦੁਬਈ ਦੀ ਜਿਹੜੀ ਸਿਟੀ ਹੈ, ਠੀਕ ਹੈ ਜੀ, ਜਿਹਨੂੰ ਅਸੀਂ ਪਹਿਲਾਂ ਕੰਟਰੀ ਦਾ ਨਾਂ 'ਤੇ ਯੂ ਏ ਈ ਹੈ, ਠੀਕ ਹੈ ਜੀ, ਯੂਨਾਈਟਿਡ ਅਰਬ ਐਮੀਰੇਟਸ, ਉਹ ਜਿਹੜੀ ਸਿਟੀ ਦੁਬਈ ਹੈ, ਉਹਦੇ 'ਚ ਮੈਂ ਚਲੋ ਦੁਬਈ ਘੁੰਮਿਆ, ਜਿੱਥੇ ਮੈਂ ਦੇਖਿਆ ਕਿ ਜਿੰਨਾ ਵੀ ਦੁਬਈ ਵਿੱਚ ਟੂਰਿਸਟ ਆ ਰਿਹਾ ਆ, ਜਿਹੜੇ ਦੁਬਈ ਦੇ ਲੋਕ ਨੇ ਉਹਨਾਂ ਦੇ ਉੱਪਰ ਹੀ ਡਿਪੈਂਡੈਂਟ ਨੇ ਸਾਰੀ ਕੰਟਰੀ ਜਿਹੜੀ ਹੈ।
ਹਾਂਜੀ ਹਾਂਜੀ ਜੀ ਯੂ ਏ ਈ ਜੀ, ਹਾਂਜੀ ਜੀ ਹਾਂਜੀ ਜੀ ਹਾਂਜੀ
ਮੈਨੂੰ ਜਿੱਥੇ ਤੱਕ ਲੱਗਦਾ ਕਿ ਟੂਰਿਸਟ 'ਤੇ ਹੀ ਉੱਪਰ ਹੀ ਡਿਪੈਂਡ ਹੈ। ਜੇਕਰ ਟੈਕਸ, ਚਲੋ ਟੈਕਸ ਵਾਲੀਆਂ ਗੱਲਾਂ ਹੀ ਬਾਅਦ 'ਚੋਂ ਕਰਦੇ ਹਾਂ।
ਸਰ ਟੈਕਸ ਕੋਈ ਨਹੀਂ। ਮੈਂ ਉਹ ਕਿਉਂ ਕਹਿ ਰਿਹਾ ਕਿਉਂਕਿ ਉਹ ਹੋਰ ਕੰਟਰੀ ਜਾਂ ਸਿਟੀ ਕਿੱਥੋਂ ਪੈਸੇ ਜਨਰੇਟ ਕਰ ਰਹੀ ਹੈ।
ਹਾਂਜੀ, ਦੇਖੋ ਟੈਕਸ ਵੀ ਚਲੋ ਮਾੜਾ ਮੋਟਾ ਜਿਹੜਾ ਲੱਗਦਾ ਗੁੱਡਸ ਉੱਪਰ ਲੱਗ ਰਿਹਾ, ਜੇ ਤੁਸੀਂ ਕਾਰਡ ਤੋਂ ਪੇ ਕਰਦੇ ਪਏ ਹੋ, ਠੀਕ ਹੈ ਜੀ।
ਜੀ ਜੀ
ਹੁਣ ਅੰਮ੍ਰਿਤਪਾਲ ਜੀ, ਆਪਾਂ ਗੱਲ ਟੌਪਿਕ ਦੇ ਤੇ ਆਉਂਦੇ ਹਾਂ ਕਿ ਦੁਬਈ ਵਰਗੀ ਕੰਟਰੀ 'ਤੇ ਜਿਹੜੇ ਲੋਕ ਵਿਜ਼ਿਟਰ ਜਾਂਦੇ ਨੇ, ਉਹਨਾਂ ਦਾ ਇਹੀ ਹੁੰਦਾ ਕਿ ਅਸੀਂ ਘੁੰਮਣਾ ਹੈ, ਅਸੀਂ ਘੁੰਮ ਕੇ ਆਪਣੀ ਕੰਟਰੀ ਵਾਪਸ ਜਾਣਾ ਹੈ।
ਹਾਂਜੀ। ਬਿਲਕੁਲ। ਪਹਿਲਾਂ ਹੀ ਪਰਪਸ ਕਲੀਅਰ ਹੁੰਦਾ ਮਾਈਂਡ ਦੇ ਵਿੱਚ ਕਿ ਮੈਂ ਜਾਣਾ, ਸਰਕਾਰ ਨੇ ਕੀਤਾ ਹੁੰਦਾ।
ਸਰਕਾਰ ਨੇ ਕੀਤਾ ਹੁੰਦਾ ਹੈ, ਬੰਦੇ ਨੇ ਨਹੀਂ ਕੀਤਾ ਹੁੰਦਾ।
ਹਾਂ।
ਸਰਕਾਰ ਦਾ ਪਹਿਲਾਂ ਹੀ ਉਹਨਾਂ ਨੇ ਕੰਨ 'ਚ ਖਾਨੇ ਪਾਈ ਹੁੰਦੀ ਗੱਲ ਕਿ ਤੁਸੀਂ ਕਹਿ ਇੱਥੇ ਦੁਬਈ 'ਚ ਆ ਕੇ ਪੱਕੇ ਨਹੀਂ ਰਹਿ ਸਕਦੇ।
<laughs> ਹਾਂਜੀ।
ਪਹਿਲੀ ਗੱਲ ਤਾਂ ਇਹ ਨੋਟ ਕਰ ਲਓ।
ਹਾਂਜੀ।
ਹੁਣ ਆਪਾਂ ਟਰੂਡੋ ਨੂੰ ਗਾਲਾਂ ਕੱਢਦੇ ਹਾਂ ਸਾਰੇ ਕਿ ਟਰੂਡੋ ਨੇ ਇੱਦਾਂ ਪਾਤਾ, ਗੰਦ ਪਾਤਾ, ਵਿਜ਼ਿਟਰ ਆ ਗਏ।
ਹਾਂਜੀ।
ਉਹਨਾਂ ਨੇ ਵੀ ਇਹੀ ਸੋਚਿਆ ਸੀਗਾ ਪਿਛਲੇ ਕੁਝ ਸਾਲਾਂ ਤੋਂ ਕਿ ਜਿੰਨਾ ਵਿਜ਼ਿਟਰ ਕੈਨੇਡਾ ਆਊਗਾ, ਕੰਟਰੀ ਦੀ ਇਕਨੋਮਿਕਲ ਗਰੋਥ ਹੋਊਗੀ, ਵਿਜ਼ਿਟਰ ਆ ਕੇ ਪੈਸਾ ਖਰਚ ਕਰਨਗੇ, ਘੁੰਮਣਗੇ, ਕੋਈ ਬਹੁਤ ਸਾਰੇ ਲੋਕਾਂ ਦਾ ਰੁਜ਼ਗਾਰ ਚੱਲੂਗਾ।
ਹਾਂਜੀ। ਜੀ। ਹਾਂਜੀ। ਹਾਂਜੀ। ਬਿਲਕੁਲ।
ਠੀਕ ਹੈ, ਟੋਰਾਂਟੋ ਵਰਗੀ ਸਿਟੀ 'ਚ ਟੂਰ ਗਾਈਡ ਦਾ ਕੰਮ ਚੱਲੂਗਾ, ਰੈਸਟੋਰੈਂਟ ਰੈਸਟੋਰੈਂਟ ਚੱਲਣਗੇ, ਹੋਟਲ ਚੱਲਣਗੇ, ਜਿਹੜਾ ਲੋਕਲ ਜਿਹੜੀ ਮਾਰਕੀਟ ਹੈ ਉਹਨੂੰ ਸਪੋਰਟ ਹੋਊਗੀ।
ਬੱਸਾਂ ਚੱਲਦੀਆਂ ਨੇ ਡਬਲ ਡੈਕਰ। ਜੀ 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 ਜੀ। ਬਿਲਕੁਲ ਹੋਊਗੀ।
ਹੁਣ ਹੋ ਪੁੱਠਾ ਗਿਆ।
ਹਾਂਜੀ।
ਉਹ ਜਿੰਨੇ ਵਿਜ਼ਿਟਰ ਆਏ, ਉਹਨਾਂ ਵਿੱਚੋਂ ਜਿਹੜੇ ਜੈਨੂਅਨ ਵਿਜ਼ਿਟਰ ਉਹ ਤਾਂ ਚਲੇ ਗਏ, ਜਿਹੜੇ ਲੋਕਾਂ ਨੇ ਦੋ ਨੰਬਰ 'ਚ ਵੀਜ਼ੇ ਲਏ ਸੀਗੇ ਉਹ ਵਾਪਸ ਹੀ ਨਹੀਂ ਗਏ।
ਜੀ। ਜੀ। ਉਹਨਾਂ ਪਾਸਪੋਰਟ ਜੇਬ 'ਚ ਪਾ ਲਿਆ ਪਾੜ ਕੇ।
ਪਾਸਪੋਰਟ ਜੇਬਾਂ 'ਚ ਪਾਏ ਜਾਂ ਰਿਫਿਊਜੀ ਕਲੇਮ ਕਰਤੇ।
ਰਿਫਿਊਜੀ ਕਰਤੇ।
ਹੁਣ ਜਿਹੜਾ ਰਿਫਿਊਜੀ ਪ੍ਰੋਗਰਾਮ ਕੈਨੇਡਾ ਚੱਲਦਾ, ਉਹਦੇ ਥਰੂ ਕੀ ਹੁੰਦਾ ਹੈ ਕਿ ਆ ਕੇ ਵਿਜ਼ਟਰਸ ਨੇ ਰਿਫਿਊਜੀ ਕੇਸ ਲਾਤੇ, ਉਹਦੇ ਕਰਕੇ ਸਰਕਾਰਾਂ ਨੂੰ ਜਵਾਬ ਦੇਣਾ ਪਿਆ ਪਾਰਲੀਮੈਂਟ ਦੇ ਵਿੱਚ ਜਾ ਕੇ, ਤਾਂ ਜੋ ਕਰਕੇ ਜਿਹੜਾ ਵਿਜ਼ਟਰ ਵੀਜ਼ਾ ਘੱਟ ਚੁੱਕਾ ਹੈ।
ਹਾਂਜੀ। ਹੂੰ। ਜੀ ਜੀ।
ਦੂਜੇ ਪੁਆਇੰਟ 'ਤੇ ਮੈਂ ਆਉਂਦਾ ਹੁਣ ਚੀਜ਼ 'ਤੇ।
ਜੀ।
ਹੁਣ ਜਦੋਂ ਜਦੋਂ ਪਤਾ ਸਾਨੂੰ ਪਹਿਲਾਂ ਹੀ ਕਿ ਅਸੀਂ ਇੱਥੇ ਪੀ ਆਰ ਨਹੀਂ ਲੈ ਸਕਦੇ, ਸਾਨੂੰ ਵਾਪਸ ਮੁੜਨਾ ਪੈਣਾ, ਤੇ ਵਿਜ਼ਟਰ ਆਉਣਗੇ, ਘੁੰਮਣਗੇ, ਵਾਪਸ ਚਲੇ ਜਾਣਗੇ।
ਹਾਂਜੀ। ਜੀ। ਜਾਣਗੇ, ਬਿਲਕੁਲ।
ਹੁਣ ਜਦੋਂ ਅਸੀਂ ਖੁਦ ਰਾਹ ਖੋਲ੍ਹ ਦਿੰਦੇ ਹਾਂ ਕੁਝ ਚੀਜ਼ਾਂ ਦੇ, ਤੁਸੀਂ ਐਲ ਐਮ I A ਲੈ ਲਓ, ਤੁਸੀਂ ਸਟੱਡੀ ਕਰ ਲਓ, ਤੁਸੀਂ ਪੀ ਆਰ ਦੇ ਰਾਹ ਤੁਹਾਡੇ ਲਈ ਅਵੇਲੇਬਲ ਹੋ, ਤੁਸੀਂ ਪੀ ਆਰ ਲੈ ਸਕਦੇ ਹੋ।
ਜੀ। ਹਾਂਜੀ। ਹਾਂਜੀ। ਹਾਂਜੀ।
ਫਿਰ ਤਾਂ ਜੇਕਰ ਸਰਕਾਰਾਂ ਵੀ ਰਾਹ ਦੇ ਰਹੀਆਂ, ਤਾਂ ਕੁਝ ਜਿਹੜੇ ਅਨਸਰ ਨੇ ਇੱਦਾਂ ਦੇ ਜਿਹੜੇ ਆਪ ਵੀ ਰਾਹ ਕੱਢ ਲੈਂਦੇ ਨੇ, ਕੋਈ ਨਾ ਕੋਈ ਸਕੀਮ ਜੁਗਾੜ ਲਾ ਲੈਂਦੇ ਨੇ।
ਕੋਈ ਨਾ ਕੋਈ ਸਕੀਮਾਂ ਲਾ ਲੈਂਦੇ। ਹਾਂਜੀ।
ਅਤੇ ਉਹ ਫਿਰ ਜਦੋਂ ਸਿਸਟਮ ਦਾ ਮਿਸਯੂਜ਼ ਹੋਏਗਾ ਅੰਮ੍ਰਿਤਪਾਲ ਜੀ, ਕਿਸੇ ਵੀ ਤਰ੍ਹਾਂ ਦਾ ਮਿਸਯੂਜ਼ ਹੋਵੇਗਾ, ਚਾਹੇ ਆਪਾਂ ਘਰ ਦੀ ਗੱਲ ਕਰੀਏ, ਬਾਹਰ ਦੀ ਗੱਲ ਕਰੀਏ ਜਾਂ ਸਰਕਾਰਾਂ ਦੀ ਗੱਲ ਕਰੀਏ, ਜਦੋਂ ਕਿਸੇ ਚੀਜ਼ ਦਾ ਮਿਸਯੂਜ਼ ਹੋਵੇਗਾ ਤਾਂ ਜਾਂ ਤਾਂ ਫਿਰ ਉਹ ਚੀਜ਼ ਬੰਦ ਹੋ ਜੂਗੀ ਜਾਂ ਤਾਂ ਰਾਹ ਚੇਂਜ ਹੋ ਜਾਣਗੇ, ਆਊਟਕਮ ਤਾਂ ਆਉਣਾ ਹੀ ਆਉਣਾ।
ਜੀ। ਜੀ ਜੀ। ਜੀ। ਹਾਂਜੀ। ਆਊਟਕਮ ਫਿਰ ਦੇਖਣੇ ਪੈਣਗੇ, ਉਹ ਸਾਰਿਆਂ ਨੂੰ ਇੱਕੋ ਜਿਹੇ ਭੁਗਤਣੇ ਪੈਣਗੇ।
ਠੀਕ ਹੈ ਜੀ। ਹੁਣ ਤੁਸੀਂ ਜਿਹੜੀ ਗੱਲ ਕੀਤੀ ਹੈ ਕਿ ਕਿੰਨੇ ਵਿਜ਼ਟਰ ਆਏ ਨੇ ਜਾਂ ਤੁਹਾਡੇ ਕਈਆਂ ਦੇ ਨਹੀਂ ਵੀਜ਼ੇ ਲੱਗ ਰਹੇ।
ਹਾਂਜੀ। ਹਾਂਜੀ।
ਹੁਣ ਸਭ ਤੋਂ ਪਹਿਲਾਂ ਸਰਕਾਰ ਦੀ ਵੀ ਮੈਂ ਗੱਲ ਵਿੱਚ ਕਰਾਂਗਾ ਕਿ ਇੱਥੇ ਹਰ ਕੋਈ ਬੰਦਾ ਆਪਣੀ ਫਾਈਲ ਲਾ ਸਕਦਾ, ਭਾਵੇਂ ਜੋ ਮਰਜ਼ੀ ਪੇਪਰ ਲਾ ਦੇ, ਚਾਹੇ ਚੱਕ ਕੇ ਦੋ ਨੰਬਰ ਦੇ ਲਾ ਦੇ, ਤਿੰਨ ਨੰਬਰ ਦੇ, ਜਿਹੜੇ ਮਰਜ਼ੀ ਪੇਪਰ ਲਾ ਕੇ ਤੁਸੀਂ ਲੈਸੇ।
ਜੀ। ਜੀ।
ਮੈਂ ਤੁਹਾਨੂੰ ਏਜੰਟ ਦੱਸਣਾ ਕੀ ਕੰਮ ਕਰਦੇ ਨੇ।
ਹਾਂਜੀ।
ਹੁਣ ਏਜੰਟ ਨੇ ਕਿਸੇ ਨੂੰ ਕਿਹਾ ਇੰਨੇ ਪੈਸੇ ਲਵਾਂਗੇ, ਤੇਰਾ ਵਿਜ਼ਟਰ ਵੀਜ਼ਾ ਲਾ ਦੂੰਗਾ।
ਠੀਕ ਹੈ।
ਉਹਨਾਂ ਨੇ ਜਿਹੜੇ ਬੰਦੇ ਨੇ ਆਉਣਾ ਉਹਦੇ ਨਾਂ ਦਾ ਪੋਰਟਲ ਬਣਾ ਕੇ ਸਾਰੇ ਪੇਪਰ ਅਪਲੋਡ ਕਰਦੇ ਨੇ, ਉਹਦਾ ਜਵਾਬ ਦੇ ਕੋਈ ਨਹੀਂ ਹੈਗਾ।
ਜੀ।
ਜੇ ਫਸੂਗਾ ਤਾਂ ਉਹ ਜਿਹੜਾ ਆ ਰਿਹਾ ਉਹ ਬੰਦਾ ਫਸੂਗਾ, ਏਜੰਟ ਤੇ ਬਾਹਰੋਂ ਬਾਹਰ। ਸਾਡੇ ਵਰਗੇ ਜਿਹੜੇ ਲਾਇਸੈਂਸ ਹੋਲਡਰ ਨੇ ਉਹ ਇਹੋ ਜਿਹਾ ਕੰਮ ਨਹੀਂ ਕਰਦੇ।
ਹਾਂਜੀ। ਜੀ।
ਉਹਨਾਂ ਨੂੰ ਇਹ ਹੁੰਦਾ ਕਿ ਯਾਰ ਸਾਡੇ 'ਤੇ ਐਕਸ਼ਨ ਲਏਗੀ ਸਰਕਾਰ, ਅਸੀਂ ਆਪਣੇ ਪੋਰਟਲ ਤੋਂ ਫਾਈਲਾਂ ਲਾਵਾਂਗੇ, ਕੱਲ੍ਹ ਨੂੰ ਇੱਦਾਂ ਦਾ ਕੁਝ ਕਰਾਂਗੇ ਤਾਂ ਸਾਡੇ 'ਤੇ ਵੀ ਸ਼ਿਕੰਜਾ ਕੱਸਿਆ ਜਾ ਸਕਦਾ, ਸਾਡੇ ਲਾਇਸੈਂਸ ਸਸਪੈਂਡ ਹੋ ਸਕਦੇ ਨੇ।
ਬਿਲਕੁਲ। ਜੀ। ਜੀ।
ਸਾਡੇ ਵਰਗੇ ਤੇ ਪਰਾਂ ਹੀ ਰਹਿ ਜਾਂਦੇ ਨੇ।
ਜੀ।
ਜਿਹੜੇ ਏਜੰਟ ਹੁੰਦੇ, ਜਿੰਨਾ ਜਿਹੜੇ ਬਾਹਰ ਵਾਲੇ ਏਜੰਟ ਜਿੱਦਾਂ ਆਪਾਂ ਕਹਿ ਦਈਏ, ਉਹਨਾਂ ਨੇ ਆ ਕੇ ਤੇ ਫਾਈਲਾਂ ਲਾ ਦੇਣੀਆਂ ਕਿਸੇ ਦੀਆਂ ਜਾਂ ਜੁਗਾੜ ਲਾ ਦੇਣੇ ਨੇ।
ਮੈਂ ਸਮਝ ਗਿਆ ਤੁਹਾਡੀ ਗੱਲ।
ਹੁਣ ਸਰਕਾਰਾਂ ਨੂੰ ਪਤਾ ਲੱਗ ਗਿਆ ਕਿ ਝੂਠ ਮਾਰਦੇ ਨੇ, ਇੱਦਾਂ ਦਾ ਕੁਛ ਨਹੀਂ ਹੈਗਾ।
ਹਾਂਜੀ ਹਾਂਜੀ
ਜਿਹੜੇ ਕੁਝ ਫੜੇ ਗਏ ਨੇ ਜਾਂ ਜਿਹਨਾਂ ਦੇ ਪ੍ਰੂਫ ਹੋਏ ਨੇ ਜਾਂ ਏਅਰਪੋਰਟ 'ਤੇ ਆ ਕੇ ਅਸਾਈਲਮ ਲਾ ਦਿੱਤੇ ਨੇ, ਸਾਰਾ ਰੈਕਡ ਜਾਂਦਾ ਉਹਨਾਂ ਕੋਲ। ਤਾਂ ਕਰਕੇ ਅੰਮ੍ਰਿਤਪਾਲ ਜੀ ਕਿਤੇ ਨਾ ਕਿਤੇ ਸਕੰਜਾ ਕੱਸਿਆ ਗਿਆ, ਉਹ ਸਕੰਜੇ 'ਚ ਸਾਰੇ ਹੀ ਫਿਸੇ ਜਾਂਦੇ ਪਏ ਨੇ,
ਬਿਲਕੁਲ ਜਾਂਦਾ, ਬਿਲਕੁਲ। ਆਟੇ ਨਾਲ ਘੁਣ ਵੀ ਪਿਸਿਆ ਵਾ ਇਹਦੇ 'ਚ।
ਸਾਰੇ ਹੀ ਫਿਸ ਗਏ ਨੇ। ਸੋ ਇਹ ਇਹ ਚੀਜ਼ ਮਤਲਬ ਜਿਹੜੀ ਤੁਸੀਂ ਮੈਨੂੰ ਸਵਾਲ ਪੁੱਛਿਆ, ਉਹਦਾ ਆਨਸਰ ਇਹ ਹੈ ਕਿ ਪੋਰਟਲ ਉੱਥੋਂ ਜਿਹੜਾ ਉਹ ਸਾਡਾ ਪੋਰਟਲ ਹੈਗਾ ਆ, ਏ ਪੀ ਆਰ ਪੋਰਟਲ ਨੇ, ਉਹਨਾਂ ਉੱਪਰ ਇਹੋ ਜਿਹੀ ਫਾਈਲ ਲੱਗ ਹੀ ਨਹੀਂ ਸਕਦੀ ਕਦੀ।
ਹਾਂ, ਸੋ ਉਹ ਲੈ ਕੇ ਚੱਲੇ ਨਾਲ। ਜੀ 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 ਜੀ
ਜੇ ਲੱਗੇਗੀ ਤਾਂ ਅਸੀਂ ਫੜੇ ਜਾਣਾ, ਸਾਡਾ ਪੋਰਟਲ ਹੈ।
ਹਾਂਜੀ
ਫਾਈਲਾਂ ਲੱਗਦੀਆਂ ਪਈਆਂ ਬਾਹਰੋਂ, ਜਿਹਨਾਂ ਨੂੰ ਗੋਸਟ ਕੰਸਲਟੈਂਟ ਕਹਿ ਦਿੰਦੇ ਆ, ਉਹ ਇਹੋ ਜਿਹਾ ਕੁਛ ਕਰਦੇ ਪਏ ਨੇ, ਫਾਈਲਾਂ ਲਾਉਂਦੇ ਪਏ ਨੇ, ਪੈਸੇ ਕਮਾਉਂਦੇ ਨੇ।
ਹਾਂਜੀ।
ਪਤਾ ਨਹੀਂ ਕੈਨੇਡਾ ਨੂੰ ਹਵਾ ਸਮਝਿਆ ਕਿ ਇੱਦਾਂ ਜਾ ਕਰਾਂਗੇ, ਉਹਦਾ ਨੁਕਸਾਨ ਕਿਤੇ ਨਾ ਕਿਤੇ ਸਾਰਿਆਂ ਨੂੰ ਭੁਗਤਣਾ ਪਏਗਾ ਨਾ ਚੀਜ਼ ਦਾ।
ਗੁਰਪ੍ਰੀਤ ਜੀ, ਜੇ ਨੁਕਸਾਨ ਦੀ ਗੱਲ ਕਰੀਏ, ਬੜੀ ਅਫਸੋਸਨਾਕ ਇੱਕ ਖਬਰ ਆ ਜੋ ਸਾਰਿਆਂ ਦੇ ਸੋਸ਼ਲ ਮੀਡੀਆ 'ਤੇ ਪਤਾ ਲੱਗ ਗਈ ਹੋਣੀ ਹੈ।
ਜੀ ਜੀ
ਲਵਪ੍ਰੀਤ ਸਿੰਘ Brampton ਤੋਂ,
ਜੀ
ਨੌਜਵਾਨ ਮੁੰਡਾ ਹੈ, ਛੱਬੀਆਂ ਸਾਲਾਂ ਦਾ, ਪਿੱਛੋਂ ਰਾਜਪੁਰੇ ਤੋਂ ਅਬੋਹਰ ਦੇ ਕੋਲੋਂ ਬਿਲੋਂਗ ਕਰਦਾ ਅਤੇ ਇੱਥੇ ਆ ਕੇ ਕੰਟਰੀ 'ਚ ਸੁਸਾਈਡਲ ਅਟੈਂਪਟ ਕਰਕੇ ਆਪਣੀ ਜਾਨ ਗਵਾ ਬਹਿੰਦਾ।
ਹਾਂਜੀ ਜੀ ਜੀ
ਬੜੀ ਦੁਖਦਾਇਕ ਘਟਨਾ ਹੈ, ਖਾਸ ਕਰਕੇ ਆਪਣੀ ਕਮਿਊਨਿਟੀ ਦਾ ਅਤੇ ਸਪੈਸ਼ਲੀ ਗੁਰਸਿੱਖ ਬੰਦਾ ਸੀਗਾ।
ਜੀ ਜੀ
ਅਤੇ ਉਹਨਾਂ ਚੀਜ਼ਾਂ ਨੂੰ ਸ਼ਾਇਦ ਇਹੋ ਹੀ ਚੀਜ਼ਾਂ ਕੀ ਕਹਿੰਦੇ ਕਿ ਹਵਾਲਾ ਦਿੰਦੀਆਂ ਨੇ ਜਾਂ ਇਹੋ ਹੀ ਚੀਜ਼ਾਂ ਇੱਕ ਪੁਸ਼ ਦਿੰਦੀਆਂ ਨੇ ਕਿ ਤੁਸੀਂ ਆ ਕੇ ਰਹਿ ਸਕਦੇ ਹੋ। ਚਲੋ ਆਇਆ ਤਾਂ ਵੀਰ ਸਟੱਡੀ ਵੀਜ਼ੇ 'ਤੇ ਸੀਗੇ, ਪਰ ਜਿੱਦਾਂ ਜਿੱਦਾਂ ਕਠਿਨਾਈਆਂ ਸਰਕਾਰ ਨੇ ਕੀਤੀਆਂ ਨੇ ਜਾਂ ਕੋਈ ਉਹਦੇ ਹਾਲਾਤ ਇੱਦਾਂ ਦੇ ਰਹੇ ਹੋਣਗੇ ਜਿਨ੍ਹਾਂ ਕਰਕੇ ਉਹਨੇ ਐਡਾ ਵੱਡਾ ਐਕਸ਼ਨ ਲਿਆ, ਉਸ ਚੀਜ਼ ਵੱਲੋਂ ਤੁਹਾਡਾ ਕੀ ਪ੍ਰੋਸਪੈਕਟਿਵ ਆ ਕਿ ਕੀ ਸ਼ ਉਹ ਵੀ ਚੀਜ਼ਾਂ ਇਸੇ ਹੀ ਮਿਸਯੂਜ਼ ਦਾ ਆਊਟਕਮ ਨੇ ਕਿਤੇ ਨਾ ਕਿਤੇ ਡਾਇਰੈਕਟਲੀ ਜਾਂ ਇਨਡਾਇਰੈਕਟਲੀ ਬਿਲੋਂਗ ਕਰਦੀਆਂ ਨੇ, ਕਿ ਜਾਂ ਫਿਰ ਕੁਛ ਇਹਨਾਂ ਚੀਜ਼ਾਂ ਵੱਲੋਂ ਅਵੇਅਰਨੈਸ ਪਹਿਲਾਂ ਹੀ ਹੋਣੀ ਚਾਹੀਦੀ ਹੈ ਕਿ ਉੱਥੇ ਲਾਈਫ ਇੰਨੀ ਸੌਖੀ ਨਹੀਂ ਹੈਗੀ ਜਿੰਨੀ ਆਪਾਂ ਇੰਡੀਆ ਤੋਂ ਬਣਾ ਕੇ ਚੱਲਦੇ ਹਾਂ ਕਿ ਉੱਥੇ ਪੈਂਟ ਕੋਟ ਪਾ ਕੇ ਬੈਠ ਗਏ ਆਪਾਂ, ਹੈ ਨਾ, ਕਿ ਉੱਥੇ ਵਧੀਆ ਪੱਗਾਂ ਬੰਨੀਆਂ ਨੇ, ਗੱਡੀਆਂ ਨੇ, ਵੱਡੀ ਗੱਲ ਹਰ ਇੱਕ ਜਗ੍ਹਾ 'ਤੇ ਮਿਹਨਤ ਹੀ ਪ੍ਰਧਾਨ ਆ।
ਜੀ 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 ਗੱਡੀਆਂ ਜੀ। ਆਲਵੇਜ਼ ਤੁਸੀਂ ਜਿਹੜੀ ਗੱਲ ਕੀਤੀ ਹੈ, ਮਿਹਨਤ ਜੇ ਅਸੀਂ ਕਰਾਂਗੇ, ਜੇਕਰ ਅਸੀਂ ਪਹਿਲਾਂ ਤੋਂ ਪ੍ਰਿਪੇਅਰ ਹੋ ਕੇ, ਪਹਿਲਾਂ ਤਾਂ ਮੈਨੂੰ ਬਹੁਤ ਅਫਸੋਸ ਹੈ ਪਰਿਵਾਰ ਨਾਲ, ਕੱਲਾ ਕੱਲਾ ਪੁੱਤ ਸੀਗਾ ਮਾਂ ਪਿਓ ਦਾ ਜਿਹਨੇ ਆਪਣੀ ਜਾਨ ਗਵਾ ਲਈ।
ਜੀ। ਬਿਲਕੁਲ। ਜੀ। ਜੀ।
ਸੋ ਮੈਂ ਉੱਥੇ ਇਹ ਗੱਲ ਕਵਾਂਗਾ, ਜਿਹੜੇ ਵੀ ਸਾਡੇ ਭੈਣ ਭਰਾ ਸੁਣਦੇ ਪਏ ਨੇ, ਜ਼ਿੰਦਗੀ ਛੋਟੀ ਨਹੀਂ ਹੈ, ਜ਼ਿੰਦਗੀ ਬਹੁਤ ਵੱਡੀ ਹੈ।
ਹਾਂਜੀ। ਬਿਲਕੁਲ ਜੀ।
ਸੋ ਜ਼ਿੰਦਗੀ ਨਹੀਂ ਨਾ ਸਮਝੋ ਕਿ ਜੇ ਅੱਜ ਮੇਰੇ ਸਾਹਮਣੇ ਕੋਈ ਕਠਿਨਾਈ ਆ ਗਈ ਜਾਂ ਪ੍ਰੋਬਲਮ ਆ ਗਈ ਤੇ ਪਤਾ ਨਹੀਂ ਯਾਰ ਇਹ ਮੇਰੇ ਕੋਲ ਹੋਣੀ ਕਿ ਨਹੀਂ ਸੋਲਵ ਹੋਣੀ।
ਹੂੰ। ਹੂੰ।
ਬੰਦਾ ਚਾਹਵੇ ਤੇ ਸਭ ਕੁਛ ਹੋ ਜਾਂਦਾ। ਇੱਕ ਮਾਝੀ ਫਿਲਮ ਦੇਖੀ ਤੁਸੀਂ?
ਹਾਂਜੀ, ਦੇਖੀ ਹੋਈ ਮੈਂ।
ਉਹਦੇ 'ਚ ਉਹ ਪਹਾੜ ਹੀ ਤੋੜ ਦਿੰਦਾ ਬੰਦਾ,
ਬਿਲਕੁਲ, ਸਾਰੀ ਇਹ ਇਹਦੀ ਖੇਡ ਆ।
ਹਨਾ, ਖੇਡ ਸਾਰੀ ਦਿਮਾਗ ਦੀ ਹੈ। ਸੋ ਪੋਸੀਬਲ ਹਰ ਚੀਜ਼ ਹੋ ਜਾਂਦੀ, impossible says I am possible, ਹੈ ਨਾ।
ਹਾਂਜੀ। ਜੀ।
ਸੋ ਹਰ ਚੀਜ਼ ਪੋਸੀਬਲ ਹੈਗੀ। ਅਸੀਂ ਸਾਡੀ ਪ੍ਰੋਬਲਮ ਕੀ ਹੈ, ਅਸੀਂ ਨਾ ਅਸੀਂ ਆਪਣੇ ਗੁਰੂ ਤੋਂ ਵੀ ਬੇਮੁਖ ਹੋਏ ਪਏ ਹਾਂ।
ਜੀ ਬਿਲਕੁਲ।
ਅਸੀਂ ਇੱਕਦਮ ਹੀ ਕੀ ਕਰਦੇ ਹਾਂ ਕਿ ਇੱਕਦਮ ਹੀ ਢੇਰੀ ਢਾਹ ਦਿੰਦੇ ਹਾਂ, ਕੁਛ ਨਹੀਂ ਹੋਣਾ, ਕੁਛ ਨਹੀਂ ਹੋਣਾ।
ਜੀ।
ਸੋ ਢੇਰੀ ਨਾ ਢਾਇਆ ਕਰੋ, ਮੈਂ ਤਾਂ ਇਹ ਗੱਲ ਕਵਾਂਗਾ, ਚੜ੍ਹਦੀ ਕਲਾ 'ਚ ਰਿਹਾ ਕਰੋ।
ਹਾਂਜੀ। ਜੀ। ਜੀ।
ਹਰ ਚੀਜ਼ ਦਾ ਸੋਲੂਸ਼ਨ ਹੈਗਾ ਲਾਈਫ 'ਚ।
ਬਿਲਕੁਲ।
ਇਹ ਨਹੀਂ ਹੈ ਕਿ ਆਹ ਮੇਰੇ ਕੋਲ ਕੰਮ ਨਹੀਂ ਹੋ ਰਿਹਾ ਤਾਂ ਹੋਣਾ ਹੀ ਨਹੀਂ।
ਹੂੰ।
ਬੰਦਾ ਹੀ ਕਰਦਾ ਕੰਮ, ਸਭ ਕੁਝ ਬੰਦੇ ਨੇ ਕਰਨਾ ਆ।
ਹੂੰ।
ਸੋ ਮੈਂ ਇੱਥੇ ਤੁਹਾਨੂੰ ਇਹ ਗੱਲ ਕਵਾਂਗਾ ਕਿ ਜਿਹੜੇ ਸਾਡੇ ਭੈਣ ਭਰਾ ਇਹੋ ਜਿਹੀ ਪ੍ਰੋਬਲਮ ਵਿੱਚ ਨੇ, ਸਾਨੂੰ ਜ਼ਰੂਰ ਆ ਕੇ ਮਿਲਣ।
ਹਾਂਜੀ। ਜੀ। ਜੀ।
ਜੇ ਕੋਈ immigration ਦੀ ਹੈਲਪ ਚਾਹੀਦੀ ਹੈ, ਅਸੀਂ ਤੁਹਾਡੇ ਲਈ ਬੈਠੇ ਹਾਂ।
ਜੀ। ਜੀ।
ਫ੍ਰੀ ਆਫ ਕੋਸਟ ਮੈਂ ਕੰਸਲਟੇਸ਼ਨ ਦੇਵਾਂਗਾ immigration ਦੀ।
ਬਿਲਕੁਲ ਗੁਰਪ੍ਰੀਤ ਜੀ। ਇਸ
ਜੇ ਕੋਈ ਜੇ ਕੋਈ ਵਾਕਈ ਜਿਹਨੂੰ ਕਿਸੇ ਨੂੰ ਲੋੜ ਹੈ, ਕੋਈ ਪੇ ਨਹੀਂ ਕਰ ਸਕਦਾ, ਅਸੀਂ ਫ੍ਰੀ ਆਫ ਕੋਸਟ ਉਹਨਾਂ ਨੂੰ ਕੰਸਲਟੇਸ਼ਨ ਦੇਵਾਂਗੇ।
ਹੂੰ। ਹਾਂਜੀ। ਜੀ।
ਜੇ ਕੋਈ ਹੋਰ ਪ੍ਰੋਬਲਮ, ਫਾਈਨੈਂਸ਼ੀਅਲੀ ਪ੍ਰੋਬਲਮ ਹੈ, ਤਾਂ ਮੈਂ ਆਪਣੇ ਭੈਣ ਭਰਾਵਾਂ ਅੱਗੇ ਰਿਕੁਐਸਟ ਕਰਾਂਗਾ, ਜਿਹੜੇ ਸਾਨੂੰ ਮਾਂ ਪਿਓ ਵੀ ਸੁਣ ਰਹੇ ਨੇ ਸਾਡੇ, ਉਹਨਾਂ ਅੱਗੇ ਵੀ ਇਹ ਰਿਕੁਐਸਟ ਕਰਾਂਗਾ ਕਿ ਤੁਸੀਂ ਆਪਣੇ ਧੀ ਪੁੱਤ ਨੂੰ ਨਾ ਭੇਜੋ ਜੇ ਫਾਈਨੈਂਸ਼ੀਅਲੀ ਪ੍ਰੋਬਲਮ ਹੈਗੀ ਘਰ ਦੇ ਵਿੱਚ।
ਜੀ। ਹਾਂਜੀ। ਜੀ।
ਅਤੇ ਜੇ ਫਾਈਨੈਂਸ਼ੀਅਲੀ ਪ੍ਰੋਬਲਮ ਹੈਗੀ ਤਾਂ ਬੱਚਾ ਚਾਹੁੰਦਾ ਕਿ ਮੈਂ ਜਾਣਾ ਕੈਨੇਡਾ ਪੜ੍ਹਨ ਵਾਸਤੇ, ਤਾਂ ਪਹਿਲਾਂ ਹੀ ਮਾਈਂਡ ਪ੍ਰਿਪੇਅਰ ਕਰਕੇ ਭੇਜੋ ਕਿ ਦੋ ਸਾਲ ਜਿਹੜੇ ਆ ਪੁੱਤ, ਅਸੀਂ ਤੈਨੂੰ ਜਿੰਨਾ ਟਾਈਮ ਅੱਗੇ ਆਪਾਂ ਕੀਤਾ ਆ, ਹੋਰ ਵੀ ਤੈਨੂੰ ਸਪੋਰਟ ਕਰਾਂਗੇ ਫਾਈਨੈਂਸ਼ੀਅਲੀ, ਇਮੋਸ਼ਨਲੀ।
ਹਾਂਜੀ। ਹਾਂਜੀ। ਹਾਂਜੀ।
ਚਲੋ ਇਮੋਸ਼ਨਲ ਤਾਂ ਸਾਰੇ ਕਰਦੇ ਨੇ, ਫਾਈਨੈਂਸ਼ੀਅਲੀ ਤੈਨੂੰ ਸਪੋਰਟ ਕਰਾਂਗੇ, ਤੂੰ ਜਾਂਦੇ ਆਪਣੀ ਪੜ੍ਹਾਈ ਪੂਰੀ ਕਰਨੀ ਹੈ, ਇਨ ਫਿਊਚਰ ਤੈਨੂੰ ਹੈਲਪ ਹੋਏਗੀ, ਪੈਸੇ ਤਾਂ ਅਸੀਂ ਪੇ ਕਰਾਂਗੇ।
ਜੀ। ਜੀ।
ਭਾਜੀ ਦੂਜੀ ਚੀਜ਼ ਮੈਂ ਇੱਥੇ ਹੋਰ ਗੱਲ ਇੱਕ ਐਡ ਔਨ ਕਰਾਂਗਾ ਕਿ ਜਿਹੜੇ ਵੀ ਭੈਣ ਭਰਾ ਇੱਥੇ ਆਉਂਦੇ ਪਏ ਨੇ, ਉਹਨਾਂ ਅੱਗੇ ਹੱਥ ਜੋੜ ਕੇ ਮੇਰੀ ਬੇਨਤੀ ਹੈ ਕਿ ਜੇ ਆਉਂਦੇ ਹੋ ਤਾਂ ਸਿੱਧੇ ਰਾਹ ਪਓ, ਪੁੱਠੇ ਰਾਹ ਨਾ ਪਓ।
ਹਾਂਜੀ। ਜੀ।
ਹੁਣ ਇੱਥੇ ਹੋਰ ਗੱਲਾਂ ਆਪਾਂ ਸ਼ੁਰੂ ਕਰਾਂਗੇ ਤੇ ਕੰਮ ਲੰਮਾ ਹੋ ਜਾਣਾ ਇਹ 'ਤੇ ਫਿਰ ਆਪਾਂ ਨਵਾਂ ਪੋਡਕਾਸਟ ਕਰਾਂਗੇ ਚੀਜ਼ ਦੇ ਉੱਪਰ।
ਹੂੰ। ਹੂੰ। ਹੂੰ ਹੂੰ ਹੂੰ। ਜੀ।
ਕੁਝ ਅਸੀਂ ਭੈਣ ਭਰਾ ਇੱਦਾਂ ਦੇ ਵੀ ਦੇਖੇ, ਆਪਣੇ ਵੀਰਾਂ ਦੀ ਮੈਂ ਗੱਲ ਕਰਾਂ ਸੀ, ਆਪਣੇ ਵੀਰ ਇੱਦਾਂ ਦੇਖੇ ਜਿਹੜੇ ਕਸੀਨੋ ਜਾ ਕੇ ਤਾਂ ਆਪਣੀ ਫੀਸਾਂ ਇਕੱਠੀਆਂ ਕਰਦੇ ਫਿਰਦੇ ਆ।
ਮੈਂ ਖੁਦ ਇੱਦਾਂ ਦੇ ਕੋਈ ਦੇਖੇ ਹੋਏ ਨੇ ਜੀ।
ਠੀਕ ਹੈ ਨਾ? ਉਹ ਚੀਜ਼ਾਂ ਗਲਤ ਨੇ ਨਾ, ਗਲਤ ਤੇ ਗਲਤ ਹੁੰਦਾ।
ਬਿਲਕੁਲ ਗਲਤ। ਐਂਡ ਉਹ ਸ਼ਾਇਦ ਪਾਸਪੋਰਟ ਵੀ ਆਪਣਾ ਉੱਥੇ ਦੇ ਬੈਠੇ ਹੁੰਦੇ ਆ ਕਿ ਪੈਸੇ ਲੈਣ ਲਈ ਹੋਰ।
ਕੁਛ ਵੀ ਲਾ ਲਓ ਤੁਸੀਂ, ਕੁਛ ਵੀ ਲਾ ਲਓ।
ਹਾਂਜੀ।
ਉਸ ਤੋਂ ਬਾਅਦ ਮੈਂ ਥੋੜ੍ਹੀ ਹੋਰ ਇਹਨੂੰ ਇਲੈਬੋਰੇਟ ਥੋੜ੍ਹਾ ਜਿਹਾ ਕਰ ਦੂੰਗਾ।
ਹਾਂਜੀ।
ਅਸੀਂ ਆਉਂਦੇ ਹਾਂ ਕੈਨੇਡਾ 'ਚ ਪੜ੍ਹਨ ਵਾਸਤੇ ਤਾਂ ਸਾਡੇ ਜਿਹੜੇ ਸ਼ੌਂਕ ਨੇ ਉਹ ਅਸੀਂ ਪਹਿਲਾਂ ਹੀ ਚੱਕ ਲੈਂਦੇ ਹਾਂ। ਪੂਰੀ ਉਮਰ ਪਈ ਵੀਰ ਭਰਾਵੋ ਸ਼ੌਂਕਾਂ ਨੂੰ ਪੂਰੀ ਕਰਨ ਵਾਸਤੇ, ਪੂਰੀ ਉਮਰ ਪਈ ਇੱਥੇ, ਤੁਸੀਂ ਪੜ੍ਹਾਈਆਂ ਪੂਰੀਆਂ ਕਰੋ।
ਹਾਂਜੀ। ਜੀ।
ਆਹ ਗੱਡੀਆਂ ਵਾਲੇ ਚੱਕਰਾਂ 'ਚ ਪਹਿਲਾਂ ਆਪਾਂ ਰਾਈਟ ਵੇ ਪੈ ਜਾਂਦੇ ਹਾਂ ਆ ਕੇ।
ਹਾਂਜੀ।
ਜੇ ਤਾਂ ਜੇਬ ਭਾਰ ਝੱਲਦੀ ਤਾਂ ਲਓ, ਕੋਈ ਚੱਕਰ ਨਹੀਂ, ਜਿਹੜੀ ਮਰਜ਼ੀ ਗੱਡੀ ਚੈਲੰਜਰਾਂ ਲਓ, ਰੇਂਜ ਰੋਵਰਾਂ ਲਓ, ਮਹਾਰਾਜ ਤੁਹਾਨੂੰ ਹੋਰ ਵੀ ਗੱਡੀਆਂ ਰੋਲਸ ਰੋਲ ਵਰਗੀਆਂ ਗੱਡੀਆਂ ਵੀ ਦੇਵੇ।
ਬਿਲਕੁਲ। ਜੀ।
ਪਰ ਜੇ ਜੇਬ ਨਹੀਂ ਝੱਲਦੀ ਤਾਂ ਖਰ ਆਪਣੇ ਕਰਜ਼ੇ ਤੋਂ ਪਹਿਲਾਂ ਬਚੋ।
ਲੋਕ ਵਿਖਾਵੇ 'ਚ ਨਾ ਪਓ।
ਹਾਂ, ਕਰਜ਼ੇ ਤੋਂ ਬਚੋ।
ਜੀ।
ਉਸ ਤੋਂ ਬਾਅਦ ਜਦੋਂ ਤੁਸੀਂ ਪੜ੍ਹਾਈਆਂ ਖਤਮ ਕਰ ਲਈਆਂ, ਵਰਕ ਪਰਮਿਟ 'ਤੇ ਆ ਗਏ, ਆਪਣੇ ਪੀ ਆਰ ਲੈ ਲਈ, ਫਿਰ ਤੁਹਾਡੇ ਕੋਲ ਸਾਰੀ ਜ਼ਿੰਦਗੀ ਪਈ ਕੰਮ ਵਾਸਤੇ।
ਹਾਂਜੀ।
ਸੋ ਮੈਨੂੰ ਕਿਤੇ ਨਾ ਕਿਤੇ ਅੰਮ੍ਰਿਤਪਾਲ ਜੀ ਇਹ ਲੱਗਦਾ ਆ ਕਿ ਜਿਹੜੇ ਸਾਡੇ ਭੈਣ ਭਰਾ ਡਿਪਰੈਸ਼ਨ 'ਚ ਚਲੇ ਜਾਂਦੇ ਨੇ ਇਹ ਚੀਜ਼ਾਂ ਕਰਕੇ, ਇਹ ਕੰਮ ਕਰੋ ਹੀ ਨਾ।
ਜੀ। ਜੀ।
ਐਂਡ ਦੂਜੇ ਪਾਸੇ ਜੇ ਕਿਸੇ ਨੂੰ ਫਾਈਨੈਂਸ਼ੀਅਲੀ ਹੈਲਪ ਚਾਹੀਦੀ ਹੈ ਤਾਂ ਆਪਣੇ ਘਰ ਦੇ ਪਰਿਵਾਰ ਉਹਨੂੰ ਪਹਿਲਾਂ ਹੀ ਕਹਿ ਕੇ ਭੇਜੇ ਕਿ ਹਾਂਜੀ ਠੀਕ ਆ ਜੀ, ਇਹ ਪ੍ਰੋਬਲਮ ਹੈ ਤੈਨੂੰ ਬੇਟਾ ਆ ਸਕਦੀਆਂ ਆ, ਤੈਨੂੰ ਰਹਿਣ ਦੀ ਪ੍ਰੋਬਲਮ ਆ ਸਕਦੀ ਹੈ, ਤੈਨੂੰ ਖਾਣ ਦੀ ਪ੍ਰੋਬਲਮ ਆ ਸਕਦੀ, ਤੈਨੂੰ ਫੀਸ ਦੀ ਪ੍ਰੋਬਲਮ ਆ ਸਕਦੀ ਹੈ।
ਜੀ। ਜੀ। ਹਾਂਜੀ।
ਹੁਣ ਕੁਝ ਸਾਡੇ ਭੈਣ ਭਰਾ ਨੇ ਜਿਹਨਾਂ ਸਪਲੀਆਂ ਆ ਜਾਂਦੀਆਂ, ਉਹਨਾਂ ਕਰਕੇ ਪਿੱਛੇ ਹਟ ਜਾਂਦੇ।
ਹਾਂਜੀ।
ਮੈਂ ਕੁਝ ਬਹੁਤ ਸਟੂਡੈਂਟ ਦੇਖਦਾ ਇੱਦਾਂ ਦੇ ਜਿਹੜਾ ਕਹਿੰਦੇ ਨੇ ਕਿ ਪੜ੍ਹਨ ਆਏ ਸੀਗੇ, ਇੱਕ ਸਪਲੀ ਆ ਗਈ, ਇੱਕ ਤੋਂ ਦੋ ਹੋ ਗਈਆਂ, ਦੋ ਤੋਂ ਤਿੰਨ ਹੋ ਗਏ, ਤਿੰਨ ਤੋਂ ਚਾਰ, ਤੇ ਪੜ੍ਹਾਈ ਛੱਡਣੀ ਪੈ ਗਈ, ਕੋਈ ਸਟੇਟਸ ਨਹੀਂ ਇਸ ਵੇਲੇ।
ਜੀ। ਜੀ।
ਕੁਝ ਭੈਣ ਭਰਾ ਇੱਦਾਂ ਦੇ ਹੁੰਦੇ ਨੇ ਜਿਹੜੇ ਕਹਿੰਦੇ ਨੇ ਕਿ ਕਾਲਜ ਬੜੀ ਦੂਰ ਮਿਲਿਆ ਸੀ, ਪੜ੍ਹਾਈ ਨਹੀਂ ਹੋਈ।
ਜੀ ਜੀ।
ਕੁਝ ਇੱਦਾਂ ਦੇ, ਮਤਲਬ ਮੈਂ ਤੁਹਾਨੂੰ ਐਗਜ਼ਾਮਪਲਾਂ ਦੇਣਾ ਇੱਦਾਂ ਦੀਆਂ, ਹੈ ਨਾ। ਸੋ ਇੱਦਾਂ ਦੇ ਇੱਦਾਂ ਦੇ ਸਿਨੇਰੀਓ ਆਉਂਦੇ ਨੇ।
ਬਿਲਕੁਲ ਬਿਲਕੁਲ।
ਸੋ ਉਹ ਤੋਂ ਪਹਿਲਾਂ ਹੀ ਤੁਸੀਂ ਪਹਿਲਾਂ ਪ੍ਰਿਪੇਅਰ ਹੋ ਗਿਆ ਹੋ ਕਿ ਅਸੀਂ ਗਲਤ ਸਟੈਪ ਚੱਕਣਾ ਹੀ ਨਹੀਂ। ਛੋਟੀ ਜਿਹੀ ਐਗਜ਼ਾਮਪਲ ਦਿੰਦਾ, ਹਾਈਵੇ ਦੀ ਸਪੀਡ ਹੈਗੀ ਹੰਡਰਡ, ਜੋ ਮੇਰਾ ਮੰਨਣਾ ਹੈ।
ਬਿਲਕੁਲ ਜੀ। ਹਾਂਜੀ। ਹਾਂਜੀ। ਜੀ।
ਜੇ ਮੈਂ ਗੱਡੀ ਚਲਾਊਂਗਾ ਇੱਕ ਸੌ ਪੰਜ 'ਤੇ, ਇੱਕ ਸੌ ਦਸ 'ਤੇ, ਤਾਂ ਠੀਕ ਹੈ, ਓਕੇ, ਕੋਈ ਚੱਲ।
ਜੀ।
ਜੇ ਮੈਂ ਗੱਡੀ ਨੂੰ ਇੱਕ ਸੌ ਤੀਹ 'ਤੇ, ਇੱਕ ਸੌ ਚਾਲੀ 'ਤੇ ਚਲਾਊਂਗਾ, ਤਾਂ ਉੱਥੇ ਹੀ ਮੇਰੇ ਮਨ 'ਚ ਇੱਕ ਡਰ ਪੈ ਜਾਊਗਾ ਕਿ ਮੈਂ ਗਲਤ ਜਾ ਰਿਹਾ ਅਤੇ ਮੇਰੇ ਨਾਲ ਜੇ ਹੁਣ ਗਲਤ ਹੋਇਆ ਤਾਂ ਉਹਦਾ ਜ਼ਿੰਮੇਵਾਰ ਮੈਂ ਹੋਊਂਗਾ।
ਜੀ। ਖੁਦ ਹੋਊਗਾ।
ਇਹ ਚੀਜ਼ਾਂ ਮਨ 'ਚ ਇੱਦਾਂ ਦੀ ਪਾਉਣੀਆਂ ਪੈਣੀਆਂ, ਤਾਂ ਤੁਸੀਂ ਗਲਤੀ ਨਹੀਂ ਕਰੋਗੇ।
ਹਾਂਜੀ। ਹਾਂਜੀ।
ਜਦੋਂ ਤੁਸੀਂ ਗਲਤ ਕੰਮ ਕੋਈ ਕਰੋਗੇ, ਉਹਦਾ ਖਮਿਆਜਾ ਤੁਹਾਨੂੰ ਭੁਗਤਣਾ ਪੈਣਾ ਆ।
ਹਾਂਜੀ।
ਅਤੇ ਹੁਣ ਉਹ ਜਿਹੜਾ ਭਰਾ ਸਾਡੇ ਇੱਦਾਂ ਦਾ ਸਟੈਪ ਚੱਕ ਗਿਆ, ਉਹਦੇ ਮਾਂ ਪਿਓ 'ਤੇ ਕੀ ਬੀਤੂਗੀ?
ਬਿਲਕੁਲ ਸਹੀ ਗੱਲ।
ਸੋ ਸਾਨੂੰ ਪਹਿਲਾਂ ਸੋਚਣਾ ਚਾਹੀਦੀਆਂ ਚੀਜ਼ਾਂ।
ਜੀ।
ਬਾਕੀ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਭੈਣ ਭਰਾ ਨੂੰ immigration ਦੀ ਹੈਲਪ ਚਾਹੀਦੀ ਹੈ, ਅਸੀਂ ਇੱਥੇ ਬੈਠੇ ਹਾਂ, ਸਾਨੂੰ ਜ਼ਰੂਰ ਆ ਕੇ ਮਿਲੋ।
ਜੀ। ਜੀ। ਜੀ।
ਜਿੰਨੀ ਹੈਲਪ ਹੋਏਗੀ ਅਸੀਂ ਤੁਹਾਡੀ ਜ਼ਰੂਰ ਕਰਾਂਗੇ।
ਬਿਲਕੁਲ ਬਿਲਕੁਲ ਸਹੀ ਕਿਹਾ ਗੁਰਪ੍ਰੀਤ ਜੀ ਤੁਸੀਂ।
ਜੀ
ਸੋ ਇਸੇ ਚੀਜ਼ ਨੂੰ ਹੀ ਇੱਕ ਵਾਰੀ ਮੈਂ ਫੇਰ ਸਾਡੇ ਵਿਊਅਰਸ ਨੂੰ ਦੱਸਦਾ ਕਿ ਜੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ immigration ਰਿਲੇਟਡ ਹੈਲਪ ਚਾਹੀਦੀ ਹੈ ਐਂਡ ਤੁਸੀਂ ਨਹੀਂ ਅਫੋਰਡ ਕਰ ਪਾਉਂਦੇ, ਤੇ ਤੁਸੀਂ ਜ਼ਰੂਰ ਆ ਕੇ ਮਿਲੋ ਫਲਾਵਰ ਟਾਊਨ ਦੇ ਦਫ਼ਤਰ 'ਚ Brampton 'ਚ, ਤੇ ਹੈਲਪ ਲਿਖ ਕੇ ਇਸ ਵੀਡੀਓ ਦੇ ਨੀਚੇ ਕਮੈਂਟ ਬਾਕਸ ਵਿੱਚ ਆਓ, ਗੁਰੂ ਘਰ ਮੱਥਾ ਟੇਕੋ, ਬਾਬਿਆਂ ਨੂੰ ਮੱਥਾ ਟੇਕ ਕੇ ਹੈਲਪ ਲੈ ਕੇ ਤੁਸੀਂ ਇੱਥੇ ਆਓ। ਜਿੰਨੀ ਵੀ ਹੈਲਪ ਹੋ ਸਕੇਗੀ ਸਾਡੇ ਵੱਲੋਂ ਕੀਤੀ ਜਾਊਗੀ, ਜਿੰਨੀ ਹੈਲਪ ਹੋ ਸਕੂਗੀ। ਅਗਰ ਕੰਸਲਟੇਸ਼ਨ ਦੀ ਫੀਸ ਵੀ ਵੇਵ ਆਊਟ ਕਰਨੀ ਪਏ ਤਾਂ ਗੁਰਪ੍ਰੀਤ ਜੀ ਖੁਦ ਦੱਸ ਚੁੱਕੇ ਨੇ, ਉਹ ਇਸ ਚੀਜ਼ ਤੋਂ ਪਿੱਛੇ ਨਹੀਂ ਹਟਣਗੇ, ਕਿਉਂਕਿ ਬੜਾ ਦੁੱਖ ਹੁੰਦਾ ਕਿ ਜਦੋਂ ਕਿਸੇ ਘਰ ਵਿੱਚੋਂ ਇੱਦਾਂ ਦਾ ਕੋਈ ਹੀਰੇ ਵਰਗਾ ਪੁੱਤ ਜਾਂਦਾ।
ਜੀ ਜੀ।
ਇਹ ਚੀਜ਼ਾਂ ਸੌਖੀਆਂ ਨਹੀਂ ਹੁੰਦੀਆਂ ਮਾਂ-ਬਾਪ ਦੇ ਲਈ, ਹੈ ਨਾ, ਫੇਸ ਕਰਨੀਆਂ। ਸੋ ਇੱਦਾਂ ਦੇ ਸਟੈਪ ਬਿਲਕੁਲ ਨਾ ਚੱਕੋ। ਜ਼ਿੰਦਗੀ ਬਹੁਤ ਸੋਹਣੀ ਪਈ ਹੈ, ਉਸ ਕਿਸ ਘੜੀ ਦੇ ਵਿੱਚੋਂ ਆਪਾਂ ਨਿਕਲ ਹੀ ਜਾਂਦੇ ਹਾਂ, ਬਸ ਰੱਬ ਵੱਲ ਆਪਾਂ ਵੇਖੀਏ, ਰੱਬ ਦਾ ਹੈ ਨਾ ਸਾਥ ਨਾਲ ਲਈਏ ਤੇ ਉਸ ਚੀਜ਼ 'ਚੋਂ ਨਿਕਲ ਜਾਂਦੇ ਹਾਂ।
ਜੀ।
ਇਹਨਾਂ ਚੀਜ਼ਾਂ ਨਾਲ ਹੀ ਗੁਰਪ੍ਰੀਤ ਜੀ ਆਪਾਂ ਅੱਜ ਸਾਡੇ ਦਰਸ਼ਕਾਂ ਤੋਂ ਇਜਾਜ਼ਤ ਲੈਂਦੇ ਹਾਂ।
ਜੀ।